ਅਕਸਰ ਤੁਸੀਂ ਜਦੋਂ sadhugarh ਤੋਂ ਹੰਸਾਲੀ ਨੂੰ ਹੋ ਕੇ ਬਡਾਲੀ ਸਾਈਡ ਨੂੰ ਨਿਕਲਦੇ ਹੋ ਜਾਂ ਬਡਾਲੀ ਤੋਂ sadhugarh ਸਾਈਡ ਨੂੰ ਨਿਕਲਦੇ ਹੋ ਤਾਂ ਬੀਬੀਪੁਰ ਪਿੰਡ ਆਉਂਦਾ ਏ। ਸੜਕ ਦੇ ਉੱਤੇ ਜਿੱਥੇ ਪਾਣੀ ਖੜਾ ਏ ਉਹ ਪਿੰਡ ਕਹਿੰਦੇ ਬੀਬੀਪੁਰ ਹੈ ਜੀ। ਬਰਸਾਤ ਨਹੀਂ ਹੋਈ ਪਰ ਫੇਰ ਵੀ ਪਾਣੀ ਆ ਜਿਹੜਾ ਇਸੇ ਤਰ੍ਹਾਂ ਖੜਾ ਏ। ਕਹਿੰਦੇ ਬਰਸਾਤ ਦੇ ਟਾਈਮ ਤਾਂ ਪਾਣੀ ਖੜ ਜਾਂਦਾ ਜੀ, ਹੁਣ ਤਾਂ ਬਰਸਾਤ ਵੀ ਨਹੀਂ ਹੋਈ, ਲੋਕ ਤਰਾਹ ਤਰਾਹ ਕਰ ਰਹੇ ਨੇ, ਕਹਿੰਦੇ ਸੋਕਾ ਪਿਆ ਬਈ। ਤੁਹਾਡੇ ਪਿੰਡ ਦੀਆਂ ਸੜਕਾਂ ਤੇ ਇਸੇ ਤਰ੍ਹਾਂ ਪਾਣੀ ਖੜਾ ਜੀ ਬਿਨਾਂ ਬਰਸਾਤ ਤੋਂ ਹੀ?
ਆਪਣੇ ਗੱਲ ਇਹ ਹੈ ਜੀ, ਜਿਹੜਾ ਪਾਣੀ ਪਿੰਡ ਦਾ ਇਕੱਠਾ ਹੋ ਕੇ ਨਾਲੀਆਂ 'ਚ ਨੂੰ ਜਾ ਕੇ ਇੱਕ ਆਪਣੇ ਟੋਭਾ ਜਿਹੜਾ ਸਾਂਝਾ ਹੁੰਦਾ, ਜੱਦੀ ਟੋਭਾ ਜਿਹੜਾ ਆਪਣੇ ਪਿੰਡ ਦਾ ਜੀ, ਜਿਹੜਾ ਆਪਣੇ ਪਿੰਡ ਦਾ ਜ਼ਿਆਦਾਤਰ ਪਾਣੀ ਸਾਂਭਦਾ ਸੀ, ਉਹਨਾਂ ਨੂੰ ਕਿਆ ਕਰਿਆ ਜੀ ਆਪਣੇ ਪਿੰਡ ਦੇ ਮੋਹਤਬਰ ਬੰਦਿਆਂ ਨੇ, ਜਿਨ੍ਹਾਂ ਦੇ ਅਲੱਗ-ਅਲੱਗ ਘਰ ਸੀ, ਜਿਹਦੇ ਵਿੱਚ ਸਾਬਕਾ ਪੰਚਾਇਤ ਵੀ ਵਿੱਚ ਆ ਰਹੀ ਹੈ ਜੀ, ਠੀਕ ਹੈ ਜੀ, ਉਹਨਾਂ ਨੇ ਮਿਲ ਕੇ ਉਹ ਟੋਭਾ ਬੰਦ ਕਰ ਲਿਆ ਜੀ।
ਜੀ ਹੂੰ ਹੂੰ ਬਾਈ ਜੀ, ਹਾਈ ਕੋਰਟ ਦੀਆਂ ਹਦਾਇਤਾਂ ਨੇ, ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਜਿਹੜਾ ਛੱਪੜ ਜਿਹੜਾ ਟੋਬਾ ਨੰਬਰਾਂ 'ਚ ਉਹ ਤਾਂ ਕੋਈ ਬੰਦ ਹੀ ਨਹੀਂ ਕਰ ਸਕਦਾ।
ਜਿਹੜਾ ਟੋਭਾ ਹੁਣ ਪਟਾਇਆ ਹੈ, ਚਲੋ ਠੀਕ ਹੈ ਬੰਦ ਕਰਾ ਲਿਆ ਇੱਕ ਵਾਰ, ਪਿੰਡ ਦੇ ਬੰਦੇ ਇਸ ਗੱਲ ਪਰ ਵੀ ਸਹਿਮਤ ਹੋ ਜਾਣਗੇ, ਟੋਭਾ ਪਟ ਇਹਨਾਂ ਨੇ ਬੰਦ ਕਰਾ ਲਿਆ ਕਰਾ ਲਿਆ ਜੀ, ਪਰ ਜੇ ਪਾਣੀ ਦਾ ਨਿਕਾਸ ਹੀ ਨਹੀਂ ਹੈ ਕਿਸੇ ਪਾਸੇ, ਫਿਰ ਉਹ ਟੋਭਾ ਬੰਦ ਕਰਨਾ ਬਣਦਾ ਨਹੀਂ ਹੈ।
ਇਹ ਵੀਰੇ ਡੇਢ ਸਾਲ ਪਹਿਲੇ ਜੇ ਕਿਸੇ ਨੂੰ ਇਤਰਾਜ਼ ਤਾਂ ਇਹ ਕਿਹੜੇ ਇੱਕ ਦਿਨ ਚ ਭਰ ਹੋਇਆ?
ਹੂੰ
ਛੇ ਮਹੀਨੇ ਲੱਗਿਆ ਵੀਰ ਭਰਨੇ ਨੂੰ, ਜਦ ਤੱਕ ਕੋਈ ਬੋਲਿਆ ਨਹੀਂ।
ਉਹ ਗਰਾਊਂਡ ਪੱਟ ਕੇ ਇਹਨਾਂ ਨੇ ਟੋਭਾ ਬਣਾਇਆ ਹੋਇਆ, ਉਹ ਵੀ ਚੜ੍ਹਦੀ ਵੱਲ।
ਗਰਾਊਂਡ ਵਾਲੀ ਜਗ੍ਹਾ 'ਚ ਟੋਬਾ ਬਣਾ ਰਹੇ ਨੇ,
ਗਰਾਊਂਡ ਵਾਲੀ ਜਗ੍ਹਾ 'ਚ ਟੋਭਾ ਬਣਾ ਦਿੱਤਾ ਜੀ ਇਹਨਾਂ ਨੇ।
ਬਣਾ ਦਿੱਤਾ।
ਵੀਰ ਜੀ, ਉਹ ਗਰਾਊਂਡ ਦੀ ਜਗ੍ਹਾ ਨਹੀਂ ਸੀ, ਪੰਚਾਇਤੀ ਜ਼ਮੀਨ ਸੀ, ਔਨ ਰਿਕਾਰਡ ਹੈ, ਉਹ ਤਾਂ ਫਰਦ ਦੇਖ ਲਿਓ ਤੁਸੀਂ।
ਮੇਰਾ ਘਰ ਟੋਬੇ ਦੇ ਉੱਪਰ ਹੈ, ਟੋਬਾ ਉਹਨਾਂ ਨੇ ਆਪਣੇ ਵੱਲ ਭਰ ਲਿਆ, ਸਾਰਾ ਗੰਦ ਸਾਡੇ ਵੱਲ ਕਰ ਪਿਆ ਉਹ।
ਸਾਡੇ ਤਾਂ ਰਸੋਈ 'ਚ ਵੀ ਵੜਿਆ ਵਾ ਜੀ।
ਰਸੋਈ 'ਚ ਵੀ ਵੜਿਆ ਵਾ।
ਜਿਹੜਾ ਸ਼ੈਂਕ ਦਾ ਪਾਣੀ ਉੱਥੇ ਅਸੀਂ ਬਾਲਟੀ ਰੱਖੀ ਹੋਈ ਹੈ, ਭਾਂਡੇ ਧੋ ਕੇ ਬਾਹਰ ਡੋਲਦੇ ਆ ਜੀ, ਸਾਰਾ ਪਾਣੀ ਅੰਦਰ ਨੂੰ ਜਾਂਦਾ ਹੈ।
ਹੂੰ
ਪਾਣੀ ਦੇ ਵਿੱਚ ਸੱਪ ਸੁੰਡੀਆਂ ਵੀ ਆਉਂਦੀਆਂ ਜੀ, ਇੰਨਾ ਮੱਛਰ ਫੈਲ ਗਿਆ।
ਹੂੰ
ਆਏ ਸਾਲ ਉਰੇ ਡੇਂਗੂ ਹੁੰਦਾ ਹੈ।
ਬਾਈ ਜੀ, ਜੇ ਉਹ ਬੰਦ ਕਰਿਆ ਕਿਤੇ ਬਣਾਇਆ, ਤੁਸੀਂ ਕਹਿੰਦੇ ਹੋ ਗਰਾਊਂਡ 'ਚ ਬਣਾਇਆ ਹੋਊਗਾ, ਫਿਰ ਉੱਥੇ ਪਾਣੀ ਕਿਉਂ ਨਹੀਂ ਉਧਰ ਨੂੰ ਜਾ ਰਿਹਾ? ਨਿਕਾਸੀ ਤਾਂ ਸੜਕਾਂ ਤੇ ਹੋ ਰਹੀ ਆ।
ਪੰਚਾਇਤੀ ਜ਼ਮੀਨਾਂ ਛਡਾ ਰਿਹਾ, ਅਸੀਂ ਰੋਜ਼ ਖਬਰਾਂ 'ਚ ਪੜ੍ਹਦੇ ਹਾਂ, ਲੇਕਿਨ ਸਾਡਾ ਜਿਹੜਾ ਐਮ ਐਲ ਏ ਹੈ ਰਾਏ ਸਾਹਿਬ, ਇਹ ਦਬਾ ਰਿਹਾ।
ਹੂੰ ਹੂੰ
ਰਾਏ ਦੇ ਬੰਦੇ ਆ ਜਿਹੜੇ ਉਹਦੇ ਚਮਚੇ ਆ ਜੀ, ਉਹੀ ਸਾਰਾ ਕੁਝ ਕੰਮ ਖਰਾਬ ਕਰਦੇ ਆ। ਰਾਏ ਨੇ ਸਾਡੇ ਪਿੰਡ ਦਾ ਹਰਮੇਸ਼ ਸਿੰਘ ਮੈਂਬਰ ਬ- ਅਹ ਪ੍ਰਧਾਨ ਬਣਾਤਾ, ਉਹਨੇ ਆਪਣੇ ਘਰ ਸਵਾਰ ਲਏ, ਸਾਡੇ ਘਰਾਂ 'ਚ ਗੰਦ ਪਾਤਾ।
ਕਿ ਤੁਸੀਂ ਇਜਲਾਸ ਬੁਲਾ ਲਓ, ਉੱਥੇ ਸਹਿਮਤੀ ਦੇ ਦਿਓ, ਕਿੰਨੇ ਕੁ ਬੰਦੇ ਉਰੇ ਸਹਿਮਤ ਨੇ, ਕਿੰਨੇ ਕੁ ਨਹੀਂ ਨੇ। ਪਰ ਇਹਨਾਂ ਨੂੰ ਡਰ ਇਹੀ ਆ ਕਿ ਇਜਲਾਸ ਬੁਲਾ ਲਿਆ ਤਾਂ ਸਾਨੂੰ ਮੁੜ ਤੋਂ ਟੋਭਾ ਪੱਟਣਾ ਪਏਗਾ। ਪਰ ਇਹ ਜੋ ਮੇਨ ਆਪਣੇ ਕਹਿ ਲਓ ਵੀ ਘੜਾਮ ਚੌਧਰੀ ਪਿੰਡ ਦੇ, ਇਹ ਚਾਹੁੰਦੇ ਨਹੀਂ ਹੈ ਕਿ ਪਿੰਡ ਦੁਆਰਾ ਇਹ ਟੋਭਾ ਪੱਟਿਆ ਜਾਵੇ। ਦੇਖੋ ਆਪਣੇ ਪਿੰਡ ਦੀਆਂ ਗਲੀਆਂ ਤੁਹਾਨੂੰ ਦਿਖਾਵਾਂਗੇ ਜੀ, ਕਈਆਂ ਦੇ ਘਰ ਤਾਜ਼ੇ ਬਣੇ ਹੋਏ, ਜਿਹੜਿਆਂ ਦੇ ਤੇੜਾਂ ਆ ਗਈਆਂ ਨੇ, ਕਿਉਂਕਿ ਮਕਾਨ ਬਣਾਉਣਾ ਬਹੁਤ ਔਖਾ ਜੀ।
ਤੇੜਾਂ ਕਿਉਂ ਆ ਗਈਆਂ?
ਪਾਣੀ ਖੜਦਾ ਜੀ, ਪਾਣੀ ਵਾਪਸ ਆ ਰਿਹਾ ਜੀ।
ਜਦੋਂ ਪਤਾ ਲੱਗਦਾ, ਜਿਵੇਂ ਹੁਣ ਤੁਸੀਂ ਅੱਜ ਆਏ ਹੋ, ਜੇ ਪਤਾ ਲੱਗਿਆ ਉਹਨੂੰ ਕੋਈ ਅਫਸਰ ਆ ਰਿਹਾ ਤਾਂ ਉਦੋਂ ਇਹ ਕੰਮ ਕਰਾ ਦਿੰਦੇ ਨੇ, ਨਹੀਂ ਇਹ ਪਿੰਡ ਦਾ ਹਾਲ ਬੁਰਾ ਇਦਾਂ ਹੀ ਰਹਿੰਦਾ ਜੀ।
ਕੋਈ ਰੰਜਿਸ਼ ਨਹੀਂ ਹੈਗੀ ਜੀ, ਇਹ ਸੰਮਤੀ ਨਾਲ ਬਣਾਇਆ।
ਹੂੰ
ਕਹਿੰਦੇ ਵੀ ਪੈਸੇ ਵਾਲਾ ਬੰਦਾ ਹੈ, ਪੈਸੇ ਲਾਊਗਾ, ਪੰਚਾਇਤ 'ਚ ਕੰਮ ਵਧੀਆ ਕਰੂਗਾ।
ਹੂੰ
ਕੰਮ ਵੀ ਕੋਈ ਖਾਸ ਵਧੀਆ ਨਹੀਂ, ਚਲੋ ਲੋਕ ਟਾਇਲ ਲਗਾਉਂਦਾ ਰਿਹਾ ਹੈ।
ਹੂੰ
ਇਹਦੇ ਬਾਅਦ ਆ ਇਹਨੇ ਧੱਕਾ ਕਰਿਆ।
ਮੇਰੇ ਸਰਪੰਚੀ ਦੀਆਂ ਵੋਟਾਂ ਆ ਗਈਆਂ, ਮੈਨੂੰ ਆਇਆ ਤਾਂ ਦੱਸ ਦੋ, ਡੇਢ ਸਾਲ ਪਹਿਲਾਂ ਇੱਕ ਆਪਾਂ ਨੇ ਚੀਜ਼ ਬੰਦ ਕਰਤੀ ਹੋਵੇ, ਉਹ ਮੁੱਦਾ ਹੁਣ ਹੀ ਉੱਠਣਾ ਤਾਂ।
ਹੂੰ ਜੀ।
ਇਹ ਤਾਂ ਤੁਸੀਂ ਵੀ ਸਮਝਦਾਰ ਹੈ। ਮੈਂ ਕਹਿੰਦਾ ਠੀਕ ਹੈ, ਕਿਸੇ ਨੂੰ ਗਲਤ ਲੱਗਦਾ ਤਾਂ ਉਸ ਟਾਈਮ ਹੀ ਰੋਕ ਦਿੰਦੇ ਕਿ ਇੰਨਾ ਗੱਲ ਹੀ ਨਹੀਂ ਸੀ ਵਧਣੀ।
ਮੈਂ ਤੁਹਾਨੂੰ ਕਹਿਣਾ ਚਾਹੁੰਦਾ ਸੀ ਨਾ, ਤਕਰੀਬਨ ਸਾਨੂੰ ਸੱਤ ਜਾਂ ਅੱਠ ਮਹੀਨੇ ਹੋ ਗਏ ਨੇ ਮਸਲੇ ਤੇ ਲੱਗਿਆਂ ਨੂੰ, ਠੀਕ ਹੈ।
ਜੀ।
ਦੋ ਵਾਰ ਧਰਨੇ ਵੀ ਲੱਗ ਲੱਗ ਚੁੱਕੇ ਆ, ਪਰ ਪਤਾ ਨਹੀਂ ਐਮਐਲਏ ਸਾਹਿਬ ਦੀ ਕਿਹੜੀ ਮਜਬੂਰੀ ਹੈ, ਕਿਹੜੀ ਨਹੀਂ, ਉਹ ਇਹ ਕੰਮ ਕਰਨਾ ਨਹੀਂ ਚਾਹੁੰਦੇ।
ਹੂੰ ਸਤਿ ਸ਼੍ਰੀ ਅਕਾਲ ਜੀ, ਤੁਸੀਂ punjabi lok channel ਦੇਖ ਰਹੇ ਹੋ, ਮੈਂ Manwidner Singh Tiwana. ਅੱਜ ਅਸੀਂ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬੀਬੀਪੁਰ ਵਿਖੇ ਪਹੁੰਚੇ ਹਾਂ, ਜਿੱਥੇ ਅਕਸਰ ਤੁਸੀਂ ਜਦੋਂ sadhugarh ਤੋਂ ਹੰਸਾਲੀ ਨੂੰ ਹੋ ਕੇ ਬਡਾਲੀ ਸਾਈਡ ਨੂੰ ਨਿਕਲਦੇ ਹੋ ਜਾਂ ਬਡਾਲੀ ਤੋਂ sadhugarh ਸਾਈਡ ਨੂੰ ਨਿਕਲਦੇ ਹੋ ਤਾਂ ਬੀਬੀਪੁਰ ਪਿੰਡ ਆਉਂਦਾ ਏ। ਸੜਕ ਦੇ ਉੱਤੇ ਜਿੱਥੇ ਪਾਣੀ ਖੜਾ ਏ, ਉਹ ਪਿੰਡ ਕਹਿੰਦੇ ਬੀਬੀਪੁਰ ਹੈ ਜੀ। ਪਾਣੀ ਖੜਨ ਦਾ ਕਾਰਨ ਆ ਕਹਿੰਦੇ ਇੱਥੇ ਟੋਭਾ ਬੰਦ ਕਰ ਦਿੱਤਾ ਗਿਆ। ਇੱਕ ਵਾਰ ਦਿਖਾਉਂਦੇ ਆ ਤਸਵੀਰਾਂ, ਚਾਹੇ ਬਰਸਾਤੀ ਮੌਸਮ ਹੋਵੇ, ਹੁਣ ਬੇਸ਼ੱਕ ਬਰਸਾਤ ਦਾ ਮੌਸਮ ਆ, ਬਰਸਾਤ ਨਹੀਂ ਹੋਈ ਪਰ ਫੇਰ ਵੀ ਪਾਣੀ ਆ ਜਿਹੜਾ ਇਸੇ ਤਰ੍ਹਾਂ ਖੜਾ ਏ। ਸੋਕੇ ਦੇ ਵਿੱਚ ਵੀ ਸੜਕਾਂ ਤੇ ਪਾਣੀ ਖੜਦਾ ਏ। ਪਿੰਡ ਦੇ ਲੋਕ ਇਕੱਠੇ ਹੋਏ ਨੇ, ਉਹਨਾਂ ਨਾਲ ਗੱਲ ਕਰਾਂਗੇ ਕਿਸ ਤਰ੍ਹਾਂ ਦੇਖਦੇ ਨੇ ਇਸ ਮਸਲੇ ਨੂੰ, ਕੀ ਆ ਸਾਰਾ ਕਾਰਨ, ਕਿਉਂ ਇਹ ਪਿੰਡ ਦੇ ਰੋਡਾਂ ਦੇ ਉੱਤੇ ਪਾਣੀ ਖੜਦਾ, ਗਲੀਆਂ 'ਚ ਪਾਣੀ ਖੜਦਾ। ਬੀਬੀਆਂ ਇੱਥੇ ਮਿਲੀਆਂ ਸੀਗੀਆਂ, ਕਹਿੰਦੇ ਰਸੋਈ ਤੱਕ ਪਾਣੀ ਨਾਲ ਭਰੀ ਹੋਈ ਆ। ਸਾਰੀ ਗੱਲ ਸਮਝਣ ਦੀ ਕੋਸ਼ਿਸ਼ ਕਰਾਂਗੇ। ਹਾਂਜੀ, ਆਜੋ ਜੀ। ਕੀ ਨਾਮ ਹੈ ਜੀ?
ਦਲਜੀਤ ਸਿੰਘ ਆਏ।
ਦਲਜੀਤ ਸਿੰਘ ਜੀ, ਕਹਿੰਦੇ ਬਰਸਾਤ ਦੇ ਟਾਈਮ ਤਾਂ ਪਾਣੀ ਖੜ ਜਾਂਦਾ ਜੀ, ਹੁਣ ਤਾਂ ਬਰਸਾਤ ਵੀ ਨਹੀਂ ਹੋਈ, ਲੋਕ ਤਰਾਹ ਤਰਾਹ ਕਰ ਰਹੇ ਨੇ, ਕਹਿੰਦੇ ਸੋਕਾ ਪਿਆ ਬਈ। ਤੁਹਾਡੇ ਪਿੰਡ ਦੀਆਂ ਸੜਕਾਂ ਤੇ ਇਸੇ ਤਰ੍ਹਾਂ ਪਾਣੀ ਖੜਾ ਜੀ ਬਿਨਾਂ ਬਰਸਾਤ ਤੋਂ ਹੀ?
ਸਾਡੇ ਤਾਂ ਰਸੋਈ 'ਚ ਵੀ ਬੜਿਆ ਵਾ ਜੀ।
ਰਸੋਈ 'ਚ ਵੀ ਵੜਿਆ ਵਾ, ਇੱਥੇ ਪਾਣੀ ਉੱਪਰ ਹੈ, ਕੀ ਗੱਲ ਹੈ ਇੰਨਾ ਸੇਮ ਆਈ ਵੀ ਹੈ?
ਪਤਾ ਨਹੀਂ ਜਾਂ ਪਾਣੀ ਗਾਂਹ ਨਿਕਲਦਾ ਹੀ ਨਹੀਂ ਹੈਗਾ।
ਕਿਉਂ ਨਹੀਂ ਨਿਕਲਦਾ ਜੀ?
ਉਹ ਬੰਦ ਬੁੰਦ ਕਰਿਆ ਵਾ ਹੋਊਗਾ ਕੁਛ।
ਨਹੀਂ, ਬੰਦ ਕੀ ਕਰਿਆ ਵਾ ਜੀ?
ਆਹ ਟੋਭਾ ਬੰਦ ਕਰਿਆ ਵਾ, ਨਾਲੇ ਬੰਦ ਕਰੇ ਵੇ ਆ।
ਨਹੀਂ, ਟੋਬਾ ਪਾਣੀ ਕੱਢਣ ਵਾਸਤੇ ਹੁੰਦਾ, ਬੰਦ ਕਿਉਂ ਕਰਤਾ?
ਤੇ ਬੰਦ ਤਾਂ ਪਤਾ ਇਹਨਾਂ ਨੂੰ, ਜਿਹਨੇ ਕਰਿਆ ਉਹਨੂੰ ਪਤਾ ਹੋਊਗਾ ਇਹ।
ਗੱਲ ਕੀ ਹੈ ਜੀ, ਸਾਰੀ ਗੱਲ ਦੱਸੋ ਆ ਕੇ, ਪੂਰੀ ਗੱਲ ਸਮਝਾਓ। ਕੌਣ ਆ? ਆਜੋ ਤੁਸੀਂ, ਆਜੋ ਅੱਗੇ। ਹਾਂਜੀ, ਕੀ ਨਾਮ ਹੈ ਜੀ?
ਜਤਿੰਦਰ ਸਿੰਘ ਜੀ।
ਜਤਿੰਦਰ ਸਿੰਘ ਜੀ, ਕਾਰਨ ਕੀ ਆ ਰੋਡਾਂ ਤੇ ਪਾਣੀ ਖੜਾ ਏ?
ਬਰਸਾਤ ਦੇ ਟਾਈਮ ਤਾਂ ਕਹਿੰਦੇ ਰੋਡਾਂ ਤੇ ਪਾਣੀ ਖੜ ਜਾਂਦਾ ਏ, ਪਰ ਹੁਣ ਤਾਂ ਬਰਸਾਤ ਨਹੀਂ ਪਈ, ਲੋਕ ਤਰਾਹ ਤਰਾਹ ਕਰ ਰਹੇ ਨੇ, ਝੋਨੇ ਸੁੱਕ ਰਹੇ ਨੇ, ਬੁਰਾ ਹਾਲ ਆ, ਫਸਲਾਂ ਸੁੱਕ ਰਹੀਆਂ ਨੇ। ਕਹਿੰਦੇ ਸੋਕੇ ਦਾ ਮੌਸਮ ਚੱਲ ਰਿਹਾ, ਇਸ ਵਾਰ ਬਰਸਾਤ ਨਹੀਂ ਹੋਈ, ਹੁਣ ਵੀ ਤੁਹਾਡੇ ਪਿੰਡ ਦੀਆਂ ਸੜਕਾਂ ਤੇ ਗਲੀਆਂ ਨਾਲੀਆਂ 'ਚ ਪਾਣੀ ਖੜਾ ਏ।
ਹਾਂਜੀ ਹਾਂ, ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ
ਆਪਣੇ ਗੱਲ ਇਹ ਹੈ ਜੀ, ਜਿਹੜਾ ਪਾਣੀ ਪਿੰਡ ਦਾ ਇਕੱਠਾ ਹੋ ਕੇ ਨਾਲੀਆਂ 'ਚ ਨੂੰ ਜਾ ਕੇ ਇੱਕ ਆਪਣੇ ਟੋਭਾ ਜਿਹੜਾ ਸਾਂਝਾ ਹੁੰਦਾ, ਜੱਦੀ ਟੋਭਾ ਜਿਹੜਾ ਆਪਣੇ ਪਿੰਡ ਦਾ ਜੀ, ਜਿਹੜਾ ਆਪਣੇ ਪਿੰਡ ਦਾ ਜ਼ਿਆਦਾਤਰ ਪਾਣੀ ਸਾਂਭਦਾ ਸੀ, ਉਹਨਾਂ ਨੂੰ ਕਿਆ ਕਰਿਆ ਜੀ ਆਪਣੇ ਪਿੰਡ ਦੇ ਮੋਹਤਬਰ ਬੰਦਿਆਂ ਨੇ, ਜਿਨ੍ਹਾਂ ਦੇ ਅਲੱਗ-ਅਲੱਗ ਘਰ ਸੀ, ਜਿਹਦੇ ਵਿੱਚ ਸਾਬਕਾ ਪੰਚਾਇਤ ਵੀ ਵਿੱਚ ਆ ਰਹੀ ਹੈ ਜੀ, ਠੀਕ ਹੈ ਜੀ, ਉਹਨਾਂ ਨੇ ਮਿਲ ਕੇ ਉਹ ਟੋਭਾ ਬੰਦ ਕਰ ਲਿਆ ਜੀ।
ਜੀ। ਹੂੰ ਹੂੰ ਟੋਬਾ ਬੰਦ ਕਰਤਾ ਜੀ?
ਹਾਂਜੀ।
ਕੀ ਗੱਲ, ਕਿਸੇ ਦੀ ਜੱਦੀ ਜਗ੍ਹਾ 'ਚ ਟੋਬਾ ਸੀਗਾ ਜਿਨ੍ਹਾਂ ਨੇ ਬੰਦ ਕਰ ਲਿਆ?
ਟੋਭਾ ਜੀ ਤੁਹਾਨੂੰ ਸਾਰੇ ਕਾਗਜ਼ਾਤ ਦਿਖਾ ਦਾਂਗੇ ਜੀ ਆਪਾਂ, ਜਿੰਨੀ ਵੀ ਆਪਣੇ ਨਕਸ਼ੇ ਨੇ ਪਿੰਡ ਦੇ ਉਹ ਵੀ ਦਿਖਾ ਦਾਂਗੇ ਜੀ। ਨੰਬਰੀ ਟੋਭਾ ਹੈ, ਖਸਰਾ ਨੰਬਰ।
ਨੰਬਰੀ ਟੋਬਾ ਬੰਦ ਕਰ ਲਿਆ?
ਹਾਂਜੀ
ਬਾਈ ਜੀ, ਹਾਈ ਕੋਰਟ ਦੀਆਂ ਹਦਾਇਤਾਂ ਨੇ, ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਜਿਹੜਾ ਛੱਪੜ ਜਿਹੜਾ ਟੋਬਾ ਨੰਬਰਾਂ 'ਚ ਉਹ ਤਾਂ ਕੋਈ ਬੰਦ ਹੀ ਨਹੀਂ ਕਰ ਸਕਦਾ।
ਹਾਂਜੀ ਹਾਂ, ਅਸੀਂ ਪ੍ਰਸ਼ਾਸਨ ਨੂੰ ਤਕਰੀਬਨ ਛੇ ਛੇ ਮਹੀਨੇ ਹੋ ਗਏ ਸਾਨੂੰ ਕਹਿੰਦਿਆਂ ਨੂੰ ਇਹੀ ਗੱਲ, ਪਰ ਕੋਈ ਵੀ ਸਾਡੀ ਸੁਣਵਾਈ ਨਹੀਂ ਹੋ ਰਹੀ ਕਿਤੇ ਵੀ।
ਹੂੰ
ਅਸੀਂ ਇਹੀ ਕਿਹਾ ਕਿ ਚਲੋ ਟੋਭਾ ਜਿਹੜਾ ਬੰਦ ਕਰਾਇਆ ਹੈ, ਜਿਵੇਂ ਵੀ ਕਰਾਇਆ, ਜਿਹੜੀ ਪ੍ਰੋਸੈਸ ਹੈ ਇਹਨਾਂ ਦੀ, ਜਿਵੇਂ ਤੁਸੀਂ ਕਿਹਾ ਕਿ ਹਾਈ ਕੋਰਟ ਕਹਿ ਰਹੀ ਹੈ ਕਿ ਬੰਦ ਨਹੀਂ ਕਰ ਸਕਦੇ, ਕਿ ਚਲੋ ਕੋਈ ਪ੍ਰੋਸੈਸ ਹੋਊਗੀ ਬੰਦ ਕਰਨ ਦਾ, ਕੋਈ ਕਾਰਨ ਹੋਊਗਾ ਕਿ ਉਹ ਪ੍ਰੋਸੈਸ ਸਾਨੂੰ ਦਿਖਾ ਦਿਓ, ਕੋਈ ਕਾਗਜ਼ ਪੱਤਰ ਦਿਖਾਓ ਸਾਨੂੰ, ਜਿਹੜੇ ਵੀ ਮਹਿਕਮੇ ਨਾਲ ਮਿਲੇ ਆ, ਪੰਚਾਇਤ ਅਫਸਰ ਤੱਕ, ਉੱਪਰ ਪੰਚਾਇਤ ਜਿਹੜਾ ਮੰਤਰੀ ਹੁੰਦਾ ਉਹਦੇ ਤੱਕ ਸਾਈਨ ਹੁੰਦੇ ਆ ਨਹੀਂ, ਜਦੋਂ ਆਪਣਾ ਇਹਦੀ ਫੇਰ ਬਦਲ ਹੁੰਦੀ ਹੈ ਜੀ, ਜਦੋਂ ਨੇਚਰ ਚੇਂਜ ਹੁੰਦਾ ਆਪਣੇ ਟੋਭੇ ਦਾ, ਪਰ ਉਹ ਕੁਝ ਵੀ ਨਹੀਂ ਹੋਇਆ ਹੋਇਆ।
ਹੂੰ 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 ਹੂੰ
ਇਸੇ ਕਾਰਨ ਇਹਨਾਂ ਨੇ ਕਿਆ ਕਰਿਆ ਜੀ, ਟੋਭਾ ਜਿਹੜਾ ਹੁਣ ਇਹ ਬੰਦ ਕਰਾ ਕੇ ਆਪਣੀ ਘਰ ਦੇ ਲਾਗ ਪਾਸ ਇਹਨਾਂ ਨੇ ਮਾਹੌਲ ਠੀਕ ਕਰਨ ਵਾਸਤੇ ਉਹ ਟੋਭਾ ਬੰਦ ਕਰਾ ਲਿਆ, ਜਾਂ ਆਪਣੀ ਪਾਰਕਿੰਗ ਵੀ ਬਣਾਈ ਹੋਈ, ਸਾਡੇ ਕੋਲ ਫੋਟੋਆਂ ਵੀ ਪਈਆਂ, ਆਪਣੇ ਪਰਸਨਲ ਯੂਜ਼ ਵਾਸਤੇ ਵੀ ਉਹ ਵਰਤ ਰਹੇ ਆ। ਤੇ ਜਿਹੜਾ ਟੋਭਾ ਹੁਣ ਪਟਾਇਆ ਹੈ, ਚਲੋ ਠੀਕ ਆ ਬੰਦ ਕਰਾ ਲਿਆ ਇੱਕ ਵਾਰ, ਪਿੰਡ ਦੇ ਬੰਦੇ ਇਸ ਗੱਲ ਪਰ ਵੀ ਸਹਿਮਤ ਹੋ ਜਾਣਗੇ, ਟੋਭਾ ਇਹਨਾਂ ਨੇ ਬੰਦ ਕਰਾ ਲਿਆ ਕਰਾ ਲਿਆ ਜੀ, ਪਰ ਜੇ ਪਾਣੀ ਦਾ ਨਿਕਾਸ ਹੀ ਨਹੀਂ ਹੈ ਕਿਸੇ ਪਾਸੇ, ਫਿਰ ਉਹ ਟੋਭਾ ਬੰਦ ਕਰਨਾ ਬਣਦਾ ਨਹੀਂ ਹੈ। ਇਹ ਕਹਿੰਦੇ ਅਸੀਂ ਪਰਲੇ ਪਾਸੇ ਪਟਾਤਾ। ਇੱਕ ਤੁਹਾਨੂੰ ਹੋਰ ਜਗ੍ਹਾ ਦਿਖਾਵਾਂਗੇ ਜਿੱਥੇ ਇਕਲੌਤਾ ਪਿੰਡ ਦਾ ਮੈਦਾਨ ਹੁੰਦਾ ਸੀ ਸਕੂਲ ਦੇ ਲਾਗ ਖੇਲਣ ਵਾਸਤੇ ਬੱਚਿਆਂ ਵਾਸਤੇ, ਹੋਰ ਕਿਤੇ ਵੀ ਪੰਚਾਇਤੀ ਜਗ੍ਹਾ ਨਹੀਂ ਹੈ ਪਿੰਡ ਦੇ ਵਿੱਚ, ਨਾ ਕਿਤੇ ਖੇਲਣ ਨੂੰ ਜਗ੍ਹਾ ਹੈ। ਆਪਣੇ ਪਿੰਡ ਦੇ ਹੁਣ ਵੀ ਬੱਚੇ ਇੱਕ ਰੋਡ ਬਣ ਰਿਹਾ ਜੀ ਆਪਣੇ, ਉੱਥੇ ਜਾ ਕੇ ਖੇਲਦੇ ਨੇ, ਜਦੋਂ ਬਣ ਗਿਆ ਉੱਥੇ ਉਹ ਵੀ ਖੇਲਣਾ ਬੰਦ ਹੋ ਜਾਊਗਾ ਜੀ। ਤੇ ਹੁਣ ਉਹ ਗਰਾਊਂਡ ਪੱਟ ਕੇ ਇਹਨਾਂ ਨੇ ਟੋਭਾ ਬਣਾਇਆ ਹੋਇਆ, ਉਹ ਵੀ ਚੜ੍ਹਦੀ ਵੱਲ ਜੀ, ਗਰਾਊਂਡ ਵਾਲੀ ਜਗ੍ਹਾ 'ਚ ਟੋਭਾ ਬਣਾ ਦਿੱਤਾ ਜੀ ਇਹਨਾਂ ਨੇ।
ਗਰਾਊਂਡ ਵਾਲੀ ਜਗ੍ਹਾ 'ਚ ਟੋਬਾ ਬਣਾ ਰਹੇ ਨੇ, ਬਣਾ ਦਿੱਤਾ।
ਹਾਂਜੀ ਹਾਂ,
ਬਾਈ ਜੀ, Punjab ਸਰਕਾਰ ਕਹਿ ਰਹੀ ਹੈ ਕਿ ਜਿਹੜਾ ਸਾਡੇ ਦੇਸ਼ 'ਚ ਕਲੰਕ ਆ, ਸਾਡੇ ਸੂਬੇ ਨੂੰ ਜ਼ਿਆਦਾ ਬਦਨਾਮ ਕੀਤਾ ਜਾ ਰਿਹਾ, ਚਿੱਟੇ ਵਰਗੀਆਂ ਜਿਹੜੀਆਂ ਨਸ਼ੇ ਨੇ ਉਹ ਸਾਡੇ ਇੱਥੇ ਆ ਰਹੇ ਨੇ, ਉਹਨਾਂ ਨੂੰ ਦੂਰ ਕਰਨ ਦੇ ਲਈ, ਉਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਖੇਲਾਂ ਸਭ ਤੋਂ ਵੱਡਾ ਜਿਹੜਾ ਯੋਗਦਾਨ ਪਾ ਰਹੀਆਂ ਨੇ, ਨੌਜਵਾਨਾਂ ਨੂੰ ਇੱਧਰ ਖੇਡਾਂ ਵੱਲ ਜੋੜਨਾ ਚਾਹੀਦਾ ਏ, ਪਰ ਤੁਸੀਂ ਕਹਿ ਰਹੇ ਹੋ ਗਰਾਊਂਡ ਬੰਦ ਕਰਤਾ।
ਹਾਂਜੀ ਸਹੀ ਗੱਲ। ਇਹ ਉਲਟ ਹੋ ਰਿਹਾ ਜੀ ਇੱਥੇ। ਦੇਖੋ ਜੀ, ਹੁਣ ਸਮੇਂ ਦੀ ਜੋ ਸਰਕਾਰ ਹੈ ਉਹ ਸਟਾਰਟਿੰਗ ਦੇ ਵਿੱਚ ਇਹੀ ਕਹਿੰਦੀ ਸੀ ਕਿ ਪੰਚਾਇਤੀ ਜ਼ਮੀਨਾਂ ਕਿਸੇ ਵੀ ਹਾਲਤ ਵਿੱਚ ਦੱਬੀਆਂ ਨਹੀਂ ਜਾਣਗੀਆਂ, ਪਰ ਇੱਥੇ ਉਹ ਉਲਟ ਹੋ ਰਿਹਾ ਜੀ। ਤੇ ਉੱਥੇ ਗਰਾਊਂਡ ਦੇ ਨਾਲ ਨਾਲ ਬਹੁਤ ਸਾਰੇ ਦਰਖਤ ਵੀ ਸੀ ਸਾਈਡ ਤੇ ਜਿਹੜੇ ਲੱਗੇ ਹੋਏ, ਉਹਨਾਂ ਦਾ ਵੀ ਨਹੀਂ ਕੁਛ ਕੋਈ ਇਹ ਦੇ ਰਹੇ, ਕੋਈ ਰਿਕਾਰਡ ਨਹੀਂ ਦੇ ਰਹੇ ਕਿ ਕਿੱਥੇ ਗਏ ਕਿੱਥੇ ਨਹੀਂ ਗਏ ਜੀ ਉਹ। ਤੇ ਉਦੋਂ ਵਿੱਚੋਂ ਮਿੱਟੀ ਪੱਟੀ ਵੀ, ਮਿੱਟੀ ਇੱਥੇ ਪੂਰੀ ਪ੍ਰੋਪਰ ਤਰੀਕੇ ਨਾਲ ਜਿਹੜਾ ਉਹਦੇ ਟੋਭਾ ਬੰਦ ਕਰਿਆ ਜੀ, ਉਹ ਪ੍ਰੋਪਰ ਤਰੀਕੇ ਨਾਲ ਬੰਦ ਵੀ ਨਹੀਂ ਕਰਿਆ ਉਹਨਾਂ ਨੇ, ਆਪਣੇ ਆਪਣੇ ਪਾਸੇ ਤੋਂ ਬੰਦ ਕਰ ਲਿਆ। ਅੱਗੇ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਜੀ। ਤੇ ਇੱਧਰਲੀ ਸਾਈਡ ਜਿਹੜੇ ਆਮ ਲੋਕ ਇੱਧਰ ਰਹਿ ਰਹੇ ਨੇ, ਉਹਨਾਂ ਦੇ ਪਾਸੇ ਫੇਰ ਉਹੀ ਗੰਦ ਚੱਲ ਰਿਹਾ ਜੀ। ਤੇ ਹੁਣ ਕਿਆ ਹੋ ਗਿਆ ਕਿ ਨਾ ਟੋਭਾ ਰਿਹਾ, ਤੇ ਨਾ ਭਰ ਹੋਇਆ ਮੈਦਾਨ ਰਿਹਾ ਜੀ। ਉਹ ਉਹ ਅੱਧ ਵਿਚਾਲੇ ਹੋ ਗਏ ਜੀ, ਉਹ ਨਾ ਪਾਣੀ।
ਹੂੰ ਕਿਤੇ ਪਿੰਡ ਦੇ ਵਿਚਕਾਰ ਤਾਂ ਨਹੀਂ ਸੀਗਾ ਕਿਸੇ ਨੂੰ ਨੁਕਸਾਨ ਹੁੰਦਾ ਹੋਵੇ, ਕੋਈ ਬੱਚਾ ਡੁੱਬਣ ਦਾ ਕੋਈ ਖਤਰਾ ਇਦਾਂ ਦਾ ਹੋਵੇ?
ਨਹੀਂ ਜੀ, ਉਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਆ, ਪਿੰਡ ਦੇ ਵਿਚਕਾਰ ਨਹੀਂ, ਉਹ ਆਪਣੇ ਨਕਸ਼ੇ ਦੇ ਵਿੱਚ ਵੀ ਦੇਖ ਰਹੇ ਦੇਖ ਸਕਦੇ ਆ, ਆਪਾਂ ਸਾਈਡ ਤੇ ਸੀ।
ਹੂੰ
ਹਾਂ, ਹੁਣ ਦੋ ਚਾਰ ਮਕਾਨ ਜਿਹੜੇ ਉਹ ਟੋਭੇ ਦੇ ਪਰ ਵਿੱਚੇ ਬਣੇ ਹੋਏ ਨੇ। ਆਪਾਂ ਹੁਣ ਜੇ ਉਹ ਆਲੇ ਦੁਆਲੇ ਬਣ ਕੇ ਟੋਭਾ ਜੇ ਵਿਚਕਾਰ ਉਹ ਕਹਿਣ ਲੱਗ ਗਏ ਨੇ, ਫਿਰ ਇਹਦੇ ਵਿੱਚ ਉਹਨਾਂ ਦੀ ਗਲਤੀ ਹੈ ਜੀ।
ਬਾਈ ਜੀ, ਜੇ ਉਹ ਬੰਦ ਕਰਿਆ, ਕਿਤੇ ਬਣਾਇਆ, ਤੁਸੀਂ ਕਹਿੰਦੇ ਹੋ ਗਰਾਊਂਡ 'ਚ ਬਣਾਇਆ ਹੋਊਗਾ, ਫਿਰ ਉੱਥੇ ਪਾਣੀ ਕਿਉਂ ਨਹੀਂ ਉਧਰ ਨੂੰ ਜਾ ਰਿਹਾ? ਨਿਕਾਸੀ ਤਾਂ ਸੜਕਾਂ ਤੇ ਹੋ ਰਹੀ ਆ।
ਇਹ ਚੜ੍ਹਦੀ ਵੱਲ ਨੂੰ ਬਣਾਇਆ ਜੀ, ਕਦੇ ਵੀ ਆਪਣਾ ਪਾਣੀ ਛਿਪਦੀ ਵੱਲ ਨੂੰ ਜਾਂਦਾ ਹੁੰਦਾ ਜੀ। ਹੁਣ ਵੀ ਆਪਾਂ ਜੋ ਤੁਸੀਂ ਕਲਿੱਪਾਂ ਉਰੇ ਲਈਆਂ ਨੇ ਜੀ, ਪਾਣੀ ਉਧਰ ਨੂੰ ਹੀ ਜਾ ਰਿਹਾ ਜੀ।
ਹੂੰ
ਇਹਨਾਂ ਨੂੰ ਇਹੀ ਕਿਹਾ ਸੀ ਕਿ ਇਸ ਸਾਈਡ ਟੋਭਾ ਬਣਾ ਦਿਓ, ਸਾਡਾ ਪਿੰਡ ਦਾ ਕੋਈ ਵੀ ਹੱਲ ਹੈ ਇੱਧਰਲੇ ਪਾਸੇ ਪਾਣੀ ਦਾ ਕਰ ਦਿਓ ਜੀ, ਫਿਰ ਕੋਈ ਚੱਕਰ ਹੀ ਨਹੀਂ ਹੈ। ਪਰ ਇਹਨਾਂ ਨੇ ਚੜ੍ਹਦੀ ਵੱਲ ਨੂੰ ਕਰਤਾ ਕਿਉਂਕਿ ਇੱਧਰ ਜਗ੍ਹਾ ਨਹੀਂ ਹੈ, ਇੱਧਰ ਇਹਨਾਂ ਨੇ ਟੋਭਾ ਦੱਬਣਾ ਸੀ ਜੀ।
ਸਰਕਾਰੀ ਅਧਿਕਾਰੀਆਂ ਤੱਕ ਪਹੁੰਚ ਨਹੀਂ ਕੀਤੀ, ਕਿਉਂਕਿ ਜੋ ਕਾਨੂੰਨ ਦੇ ਦਾਇਰੇ 'ਚ ਗੱਲ ਕਰੀਏ, ਜੇ ਕਹਿੰਦੇ ਨੇ ਜੀ ਜਿਹੜਾ ਨੰਬਰੀ ਟੋਭਾ ਹੈ ਉਹ ਕਿਸੇ ਵੀ ਹਾਲਤ 'ਚ ਬੰਦ ਨਹੀਂ ਹੋ ਸਕਦਾ, ਫਿਰ ਤੁਸੀਂ ਅਧਿਕਾਰੀਆਂ ਨਾਲ ਨਹੀਂ ਗੱਲ ਕੀਤੀ?
ਦੇਖੋ ਜੀ, ਪਹਿਲਾ ਜਿਹੜਾ ਸਭ ਤੋਂ ਬੜੀ ਸਰਕਾਰ ਹੁੰਦੀ ਹੈ ਪਿੰਡ ਦੀ ਪੰਚਾਇਤ ਹੁੰਦੀ ਹੈ ਜੀ।
ਹੂੰ
ਪਿੰਡ ਦੀ ਪੰਚਾਇਤ ਤੋਂ ਲੈ ਕੇ ਬੀਡੀਪੀਓ ਕੋਲ ਗਏ, ਬੀਡੀਪੀਓ ਤੋਂ ਲੈ ਕੇ ਡੀਸੀ ਮੈਡਮ ਤੱਕ ਜਿੰਨੇ ਵੀ ਵਿੱਚ ਅਫਸਰ ਹੁੰਦੇ ਨੇ ਸਭ ਤੱਕ ਸਾਡੀਆਂ ਦਰਖਾਸਤਾਂ ਗਈਆਂ ਹੋਈਆਂ ਨੇ।
ਹੂੰ
ਇੱਥੋਂ ਤੱਕ ਕਿ ਐਮਐਲਏ ਸਾਹਿਬ ਤੇ ਸੀਐਮ ਤੱਕ ਵੀ ਗਈਆਂ ਹੋਈਆਂ ਨੇ ਜੀ। ਸਾਡੇ ਕੋਲ ਮੇਲਾਂ ਪਈਆਂ ਨੇ, ਰਿਕਾਰਡ ਪਏ ਨੇ।
ਹੂੰ
ਇਜਲਾਸ ਦਾ ਵੀ ਅਸੀਂ ਨੇ ਇੱਕ ਇਹਨਾਂ ਨੂੰ ਆਫਰ ਦਿੱਤਾ ਕਿ ਇਜਲਾਸ ਬੁਲਾ ਲਓ, ਜੇ ਤੁਹਾਨੂੰ ਲੱਗਦਾ ਕਿ ਪਿੰਡ ਦੇ ਵਿੱਚ ਕੁਛ ਹੀ ਬੰਦੇ ਨੇ ਵੀ ਇੱਥੇ ਚਾਹੁੰਦੇ ਨੇ ਵੀ ਉਰੇ ਟੋਭਾ ਦੁਬਾਰਾ ਬਹਾਲ ਕੀਤਾ ਜਾਵੇ, ਕਿ ਤੁਸੀਂ ਇਜਲਾਸ ਬੁਲਾ ਲਓ, ਉੱਥੇ ਸਹਿਮਤੀ ਦੇ ਦਿਓ ਕਿੰਨੇ ਕੁ ਬੰਦੇ ਉਰੇ ਸਹਿਮਤ ਨੇ, ਕਿੰਨੇ ਕੁ ਨਹੀਂ ਨੇ।
ਹੂੰ
ਪਰ ਇਹਨਾਂ ਨੂੰ ਡਰ ਇਹੀ ਹੈ ਕਿ ਇਜਲਾਸ ਬੁਲਾ ਲਿਆ ਤਾਂ ਸਾਨੂੰ ਮੁੜ ਤੋਂ ਟੋਭਾ ਪੱਟਣਾ ਪਏਗਾ। ਪਰ ਇਹ ਜੋ ਮੇਨ ਆਪਣੇ ਕਹਿ ਲਓ ਵੀ ਘੜਾਮ ਚੌਧਰੀ ਪਿੰਡ ਦੇ, ਇਹ ਚਾਹੁੰਦੇ ਨਹੀਂ ਹੈ ਕਿ ਪਿੰਡ ਦੁਬਾਰਾ ਇਹ ਟੋਭਾ ਪੱਟਿਆ ਜਾਵੇ।
ਫਿਰ ਬਾਈ ਜੀ ਨਿਕਾਸ ਕਿੱਦਾਂ ਹੋਊਗਾ ਪਾਣੀ ਦਾ? ਪਾਣੀ ਸਰਕਾਰ ਅਕਸਰ ਕਹਿੰਦੀ ਆ ਕਿ ਇੱਥੇ ਤਾਂ ਬਾਹਰੋਂ ਗੋਰੇ ਆ ਕੇ ਕੰਮ ਕਰਨਗੇ, ਪਰ ਜੇ ਇਹ ਹਾਲਾਤ ਰਹੇ ਗੋਰੇ ਤਾਂ ਕੀ ਪਿੰਡ ਲੋਕ ਛੱਡ ਕੇ ਭੱਜਣ ਨੂੰ ਤਿਆਰ ਹੋਣਗੇ ਇੱਥੋਂ ਤਾਂ।
ਤਿਆਰ ਆ ਜੀ, ਤਿਆਰ ਨੇ। ਦੇਖੋ ਆਪਣੇ ਪਿੰਡ ਦੀਆਂ ਗਲੀਆਂ ਤੁਹਾਨੂੰ ਦਿਖਾਵਾਂਗੇ ਜੀ, ਕਈਆਂ ਦੇ ਘਰ ਤਾਜ਼ੇ ਬਣੇ ਹੋਏ ਜਿਹੜਿਆਂ ਦੇ ਤੇੜਾਂ ਆ ਗਈਆਂ ਨੇ, ਕਿਉਂਕਿ ਮਕਾਨ ਬਣਾਉਣਾ ਬਹੁਤ ਔਖਾ ਜੀ।
ਤੇੜਾਂ ਕਿਉਂ ਆ ਗਈਆਂ?
ਪਾਣੀ ਖੜਦਾ ਜੀ, ਪਾਣੀ ਵਾਪਸ ਆ ਰਿਹਾ ਜੀ। ਪਾਣੀ ਦੇਖੋ ਜਿਹੜਾ ਚੜ੍ਹਦੀ ਵੱਲ ਨੂੰ ਹੈ ਉਹ ਉੱਥੇ ਪ੍ਰੋਪਰ ਪਹੁੰਚਦਾ ਨਹੀਂ ਹੈ ਪਾਣੀ। ਉੱਥੇ ਜੇ ਪਹੁੰਚਾਉਣਾ ਵੀ ਪੈਂਦਾ ਤਾਂ ਇਹਨਾਂ ਨੂੰ ਮੋਟਰਾਂ ਲਾਉਣੀਆਂ ਪੈਂਦੀਆਂ ਨੇ, ਮੋਟਰਾਂ ਲਾ ਕੇ ਉੱਥੇ ਪਹੁੰਚਾਇਆ ਜਾਂਦਾ।
ਹੂੰ ਮੋਟਰਾਂ ਲਾਈਆਂ ਨੇ, ਇਦਾਂ ਦਾ ਕਰਿਆ ਪ੍ਰੋਸੈਸ ਕੋਈ?
ਮੋਟਰਾਂ ਇੱਕ ਅੱਧੀ ਵਾਰ ਇੰਜਣ ਚਲਾ ਕੇ ਅੱਗੇ ਪਹੁੰਚਾ ਦਿੰਦੇ ਹਾਂ। ਜਦੋਂ ਪਤਾ ਲੱਗਦਾ, ਜਿਵੇਂ ਹੁਣ ਤੁਸੀਂ ਅੱਜ ਆਏ ਹੋ, ਜੇ ਪਤਾ ਲੱਗਿਆ ਉਹਨਾਂ ਨੂੰ ਕੋਈ ਅਫਸਰ ਆ ਰਿਹਾ ਤਾਂ ਉਦੋਂ ਇਹ ਕੰਮ ਕਰਾ ਦਿੰਦੇ ਨੇ, ਨਹੀਂ ਇਹ ਪਿੰਡ ਦਾ ਹਾਲ ਬੁਰਾ ਇਦਾਂ ਹੀ ਰਹਿੰਦਾ ਜੀ।
ਠੀਕ ਹੈ।
ਹਾਂਜੀ,
ਇਹ ਬਾਈ ਜੀ ਸਾਡੇ ਸੀਐਮ ਸਾਹਿਬ ਕਹਿੰਦੇ ਨੇ ਕਾਂਗਰਸੀਆਂ ਅਕਾਲੀਆਂ ਟਾਈਮ ਇਦਾਂ ਦਾ ਕੰਮ ਚੱਲਦਾ ਸੀਗਾ, ਹੁਣ ਸਰਕਾਰ ਪੂਰੀ ਸਖਤ ਆ, ਇਦਾਂ ਦਾ ਕੋਈ ਗਲਤ ਕੰਮ ਨਹੀਂ ਹੋਣ ਦਿੰਦੀ। ਫਿਰ ਇਹ ਪਹਿਲਾਂ ਦਾ ਹੋਇਆ ਵਾ ਹੋਊਗਾ ਕਿ ਇਹ ਸਰਕਾਰ 'ਚ ਹੋਇਆ?
ਇਸੇ ਸਰਕਾਰ ਦੇ ਵਿੱਚ ਹੋਇਆ ਜੀ, ਇਹ ਇਸੇ ਸਰਕਾਰ ਦੇ ਵਿੱਚ ਹੋਇਆ।
ਇਸੇ ਸਰਕਾਰ 'ਚ ਹੋਇਆ। ਇਹ ਤਾਂ ਕਹਿੰਦੇ ਜੀ ਪਹਿਲਾਂ ਜਿਹੜੀਆਂ ਕਾਂਗਰਸ ਦੀਆਂ ਅਕਾਲੀਆਂ ਦੀਆਂ ਸਰਕਾਰਾਂ ਸੀਗੀਆਂ ਉਹ ਕਰਦੀਆਂ ਸੀ ਇਹ ਕੰਮ, ਇਹ ਤਾਂ ਕਹਿੰਦੇ ਇਮਾਨਦਾਰ ਸਰਕਾਰ ਹੈ ਜੀ।
ਨਹੀਂ, ਉਰੇ ਆ ਕੇ ਸਾਰਾ ਰਿਕਾਰਡ ਚੈੱਕ ਕਰ ਸਕਦੇ ਜੀ ਜਿੰਨੇ ਵੀ ਇਹਨਾਂ ਦੇ ਅਫਸਰ ਸਾਹਿਬਾਨ ਨੇ।
ਹਾਂ
ਹਾਲਾਂਕਿ ਸਾਨੂੰ ਇਹੀ ਲੱਗ ਰਿਹਾ ਕਿ ਅਸੀਂ ਜਿੰਨੇ ਵੀ ਸੈਮ ਡੀਸੀ ਮੈਮ ਕੋਲ ਗਏ ਸੀ, ਡੀਸੀ ਮੈਮ ਕਹਿੰਦੇ ਅਸੀਂ ਖੁਦ ਆਪਣਾ ਆ ਕੇ ਆਪਣੀ ਟੀਮ ਲੈ ਕੇ ਤੁਹਾਡੇ ਦੌਰਾ ਕਰਾਂਗੇ, ਤੁਹਾਡੇ ਮੌਕੇ ਹਾਲਾਤ ਦੇਖਾਂਗੇ।
ਹੂੰ।
ਪਰ ਉਹ ਹਫਤੇ ਡੀਸੀ ਮੈਮ ਇੱਕ ਹਫਤਾ ਦਿਆ ਸੀ, ਉਹ ਹਫਤੇ ਡੀਸੀ ਮੈਮ ਆਏ ਨਹੀਂ। ਨੈਕਸਟ ਵੀਕ ਅਸੀਂ ਜਾ ਕੇ ਮਿਲੇ ਤਾਂ ਡੀਸੀ ਮੈਮ ਕਹਿੰਦੇ ਵੀ ਐਮਐਲਏ ਸਾਹਿਬ ਨਾਲ ਗੱਲ ਹੋਈ ਹੈ ਕਿ ਇਸ ਮਸਲੇ ਨੂੰ ਮੈਂ ਹੀ ਹੱਲ ਕਰਾਂਗਾ।
ਅੱਛਾ ਜੀ। ਅੱਛਾ ਜੀ।
ਹਾਂਜੀ, ਤਾਂ ਪਰ ਐਮਐਲਏ ਸਾਹਿਬ ਵੱਲੋਂ ਵੀ ਕੋਈ ਸਾਨੂੰ ਕੋਈ ਭਰਮਾ ਹੁੰਗਾਰਾ ਨਹੀਂ ਮਿਲਿਆ ਹੈਗਾ।
ਹੂੰ।
ਤਾਂ ਅਸੀਂ ਚਾਹੁੰਦੇ ਇਹੀ ਚਾਹੁੰਦੇ ਹਾਂ ਕਿ ਸਭ ਮਿਲ ਕੇ ਇੱਕ ਹੱਲ ਕੱਢਿਆ ਜਾਵੇ ਜੀ ਇਹਦਾ, ਉਰੇ ਆ ਕੇ ਪਹੁੰਚਿਆ ਜਾਵੇ ਤੇ ਸੱਚਾਈ ਨਾਲ ਖੜਿਆ ਜਾਵੇ ਜੀ, ਨਾ ਕਿ ਆਪਣੇ ਬੰਦਿਆਂ ਨਾਲ ਹੀ।
ਜੀ ਜੀ।
ਹਾਂਜੀ।
ਹੋਰ ਵੀ ਕਿਸੇ ਨੇ ਕਰਨੀ ਹੈ ਗੱਲ? ਹਾਂਜੀ, ਕੀ ਨਾਮ ਹੈ ਜੀ?
ਬਾਪੂ ਜੀ ਦਾ ਘਰ ਨਾਲ ਆ, ਤੁਸੀਂ ਦੱਸੋ ਦੱਸੋ ਆਪਣੇ।
ਤੁਸੀਂ ਤੁਸੀਂ ਕਰੋ।
ਕੀ ਨਾਮ ਹੈ ਜੀ?
ਫਕੀਰ ਸਿੰਘ ਹੈ ਜੀ।
ਫਕੀਰ ਸਿੰਘ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਇਹ ਸਿਸਟਮ ਨੂੰ, ਜੋ ਪਿੰਡ ਦੇ ਹਾਲਾਤ ਬਣੇ ਬਣੇ, ਗਲੀਆਂ ਨਾਲੀਆਂ ਭਰੀਆਂ ਪਈਆਂ ਨੇ, ਸੜਕਾਂ ਤੇ ਪਾਣੀ ਖੜਾ ਏ?
ਠੀਕ ਹੈ, ਇਹ ਪਾਣੀ ਪਹਿਲਾਂ ਛਿਪਰੀ ਨੂੰ ਜਾਂਦਾ ਤਾ, ਇਹ ਸਰਪੰਚ ਨੇ ਕੋਈ ਉਹ ਕਰਕੇ ਵੀ ਸਕੂਲ ਦੇ ਲਾਗ ਟੋਆ ਪਟਵਾ ਤਿਆ, ਉੱਥੇ ਥੋੜਾ ਪਾਣੀ ਜਾਂਦਾ, ਮੁੜ ਕੇ ਫੇਰ ਬੰਦ ਹੋ ਜਾਂਦਾ, ਨਾਲੇ ਬੰਦ ਹੋ ਜਾਂਦੇ ਆ।
ਹੂੰ। ਹਾਂਜੀ।
ਮੇਰਾ ਘਰ ਟੋਬੇ ਦੇ ਉੱਪਰ ਆ, ਟੋਬਾ ਉਹਨਾਂ ਨੇ ਆਪਣੇ ਵੱਲ ਭਰ ਲਿਆ, ਸਾਰਾ ਗੰਦ ਸਾਡੇ ਵੱਲ ਕਰਤਿਆ। ਉਹ ਸਾਰਾ ਗੰਦ ਇੱਧਰ ਸਾਡੇ ਕੰਨੀ ਖਾਲੀ ਪਿਆ ਟੋਬਾ।
ਅੱਛਾ। ਹੂੰ।
ਉਹ ਤੇ ਬਾਅਦ ਹੁਣ ਜਿੱਕਣ ਤੁਸੀਂ ਕਹਿੰਦੇ ਵੀ ਭਗਵੰਤ ਮਾਨ ਸਾਹਿਬ ਦੀ ਕਿੰਨੀਆਂ ਹਦਾਇਤਾਂ, ਐਮ ਐਲ ਏ ਉਹ ਸਾਡਾ ਮੁੱਖ ਮੰਤਰੀ ਚੰਗਾ, ਜਿਹੜੇ ਨੇ ਮਤਲਬ ਪੰਚਾਇਤੀ ਜ਼ਮੀਨਾਂ ਛਡਾ ਰਿਹਾ, ਅਸੀਂ ਰੋਜ਼ ਖਬਰਾਂ 'ਚ ਪੜ੍ਹਦੇ ਹਾਂ।
ਹੂੰ। ਹੂੰ। ਹੂੰ।
ਲੇਕਿਨ ਸਾਡਾ ਜਿਹੜਾ ਐਮ ਐਲ ਏ ਹੈ ਰਾਏ ਸਾਹਿਬ, ਇਹ ਦਬਾ ਰਿਹਾ।
ਹੂੰ।
ਇਹਦੇ ਨਾਲ ਸਾਡੇ ਪਿੰਡ ਦੇ ਮੋਹਤਬਰ ਬੰਦੇ ਲੱਗੇ ਹੋਏ ਆ, ਨਾ ਉਹ ਇੱਥੇ ਆਉਂਦਾ, ਨਾ ਉਹਦੀ ਕੋਈ ਸਾਡੀ ਸੁਣਦਾ ਸ਼ਿਕਾਇਤ ਉਹ।
ਹੂੰ। ਜੀ।
ਇਹ ਹੁਣ ਮਸਲਾ ਹੱਲ ਅਸੀਂ ਇਹੀ ਕਹਿੰਦੇ ਵੀ ਕਿਸੇ ਵੀ ਤਰ੍ਹਾਂ ਸਾਡੇ ਭਗਵੰਤ ਮਾਨ ਸਾਹਿਬ ਕੋਲ ਇਹ ਗੱਲ ਜਾਵੇ, ਉਹ ਫਿਰ ਦੇਖਣ ਬੀਬੀ ਪਰ ਇੱਥੇ ਦੇ ਸਾਰੇ ਇਸ ਪੰਦਰਾਂ ਸੋਲਾਂ ਕਿਲੋਮੀਟਰ ਫਤਿਹਗੜ੍ਹ ਸਾਹਿਬ, ਉੱਥੋਂ ਆਉਂਦਾ ਨਹੀਂ ਹੈਗਾ।
ਹੂੰ। ਹਾਂਜੀ।
ਖੇੜੇ ਬਲਾਕ 'ਚ ਆ ਕੇ ਉਹਨੇ ਇੱਕ ਦਿਨ ਗੁਪਤੀ ਮੀਟਿੰਗ ਕਰਕੇ ਵੀਡੀਓ ਨਾਲ ਉੱਥੀ ਤੇ ਪੰਜ ਸੱਤ ਬੰਦੇ ਟਿੰਬਰ ਪਰ ਬਰਾਸ ਦੀਵਾਲੀ ਹਿੰਦੂ ਪਰ ਇੱਥੇ ਦੇ ਲੈ ਕੇ ਬਾਹਰ ਤੁਸੀਂ ਪਿੰਡਾਂ 'ਚ ਦੇਖੋ ਵੀ ਕਿਆ ਤਕਲੀਫ ਹੈ।
ਹੂੰ।
ਪਰ ਇੱਥੇ ਇੱਕ ਦਿਨ ਨਹੀਂ ਆਏ, ਕੋਈ ਤਕਲੀਫ ਨਹੀਂ ਸੁਣੀ ਉਹਨਾਂ ਨੇ। ਇੱਥੇ ਬੰਦੇ ਬਹੁਤ ਪਰੇਸ਼ਾਨ, ਗਲੀਆਂ ਨਾਲੀਆਂ ਭਰੀਆਂ ਖੜੀਆਂ।
ਪਰ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀਗੇ ਕਿ ਪਿੰਡ ਦੀਆਂ ਸੱਥਾਂ 'ਚੋਂ ਸਰਕਾਰ ਚੱਲੂਗੀ, ਪਿੰਡਾਂ 'ਚੋਂ ਚੱਲੂਗੀ, ਤੁਸੀਂ ਕਹਿੰਦੇ ਹੋ ਪਿੰਡ 'ਚ ਨਹੀਂ ਆਏ।
ਨਹੀਂ ਜੀ ਆਏ ਉਹਨਾਂ ਨੇ, ਠੀਕ ਉਹਨਾਂ ਦੇ ਅਸੀਂ ਖਬਰਾਂ ਪੜ੍ਹ ਕੇ ਵੀ ਕਹਿੰਦੇ ਵੀ ਜਦੋਂ ਐਡੇ ਐਡੇ ਕੰਮ ਕਰ ਰਹੇ ਆ, ਸਾਡੇ ਪਿੰਡ ਨੂੰ ਕਿਆ ਹੋ ਗਿਆ ਵੀ ਉਹਨਾਂ ਦੇ ਮੁੱਖ ਜਿਹੜੇ ਆਪਣੇ ਐਮ ਐਲ ਏ ਬਣੇ ਪਿਆ, ਕਹਿੰਦਾ ਮੈਂ ਸਖਤਾਈ ਕਰੀ ਵੀ ਆ, ਇੱਥੇ ਕਿਉਂ ਸਖਤਾਈ ਨਹੀਂ ਹੋਈ ਫਤਿਹਗੜ੍ਹ ਸਾਹਿਬ 'ਚ?
ਹੂੰ। ਹੂੰ। ਹੂੰ।
ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਥੱਕ ਗਏ ਜਾਂਦੇ ਜਾਂਦੇ, ਮੇਰਾ ਖਿਆਲ ਡੇਢ ਕੁ ਸਾਲ ਹੋ ਗਿਆ ਆਪਾਂ ਨੂੰ ਇਹ ਕੰਮ ਚੱਲਦੇ ਨੂੰ ਉਹਦੀ ਸਰਕਾਰ 'ਚ।
ਡੇਢ ਸਾਲ ਜੀ।
ਹਾਂ ਜੀ, ਧਰਨੇ ਲੱਗ ਲਏ ਦੋ, ਬੰਦੇ ਬਹੁਤ ਪਰੇਸ਼ਾਨ, ਸੜਕਾਂ ਤੋਂ ਤੁਸੀਂ ਦੇਖ ਲਓ ਵੀ ਕਿਸ ਤਰ੍ਹਾਂ ਪਾਣੀ ਫੇਰਿਆ ਘਰਾਂ 'ਚ ਸਾਪਾਂ ਨੇ।
ਫੇਰ ਤਾਂ ਉਹ ਗੱਲ ਹੈ ਜੀ, ਬਜ਼ੁਰਗਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।
ਹਾਂ ਜੀ, ਉੱਥੇ ਦਾ ਉੱਥੇ ਹੈ ਜੀ। ਬਲਕਿ ਇਹ ਕਈ ਵਾਰ ਇਹਨਾਂ ਨੇ ਕਬਜ਼ਾ ਧੱਕੇ ਤੇ ਲਿਆ ਕੇ ਬਾਹਰੋਂ ਬੰਦੇ ਲਿਆ ਕੇ ਪਿਸਤੌਲ ਵਾਲੇ ਵੀ ਖੜਾਏ ਲਿਆ ਕੇ ਉੱਧਰ, ਸਾਨੂੰ ਜਿਹੜੇ ਗਰੀਬ ਵਿਚਾਰਾ ਤਬਕਾ ਉਹਨੂੰ ਰਾਹ ਜਾਂਦੇ ਨੂੰ ਘੇਰਨ ਵੀ ਤੁਸੀਂ ਕਿਉਂ ਉੱਧਰ ਲੱਗਦੇ ਆ।
ਹੂੰ। ਹਾਂ।
ਇਸ ਤਰ੍ਹਾਂ ਅਸੀਂ ਬਹੁਤ ਪਰੇਸ਼ਾਨ ਆ ਸਾਰਾ ਪਿੰਡ।
ਮਾੜੇ ਡਰਦੇ ਆ ਵੀ ਸਾਨੂੰ ਖਾਨੀ ਕਿਆ ਸਰਪੰਚ ਕਹੂਗਾ, ਸਿਰਫ ਮੌਜੂਦਾ ਸਰਪੰਚ ਦਾ ਹੀ ਇਹ ਕੰਮ ਆ ਸਾਰਾ।
ਹੂੰ ਹੁਣ ਤਾਂ ਪੰਚਾਇਤ ਨਹੀਂ ਰਹੀ ਜੀ, ਹੁਣ ਤਾਂ ਭੰਗ ਹੋ ਗਈਆਂ ਨੇ।
ਬਾ ਉਹ ਡਰ,
ਅਧਿਕਾਰੀ ਹੋਊਗਾ ਕੋਈ, ਪ੍ਰਬੰਧਕ ਹੋਊਗਾ, ਉਹਦੇ ਗੱਲ ਗੱਲ ਨਹੀਂ ਹੋਈ?
ਕੋਈ ਪ੍ਰਬੰਧਕ ਨਹੀਂ ਇੱਥੇ। ਵਿਚਾਰੇ ਜਾਏ ਡੀਸੀ ਸਾਹਿਬ ਦੇ ਜਾਏ, ਚੰਡੀਗੜ੍ਹ ਵੀ ਮੇਰਾ ਖਿਆਲ ਹੈ ਘੁੰਮਿਆ, ਜਿੰਨਾ ਇਹਨਾਂ ਨੇ ਮਤਲਬ ਕੋਈ ਬੰਦਾ ਛੱਡਿਆ ਨਹੀਂ ਆ ਜਿਹੜੇ ਆਉਂਦੇ ਆ। ਐਮਐਲਏ ਸਾਹਿਬ ਵੀ ਆਉਂਦੇ ਆ, ਪਹਿਲੇ ਵੀ ਆਉਂਦੇ ਆ, ਕਾਂਗਰਸੀ ਵੀ ਆਉਂਦੇ ਆ।
ਕਿਤੇ ਕੋਈ ਕੋਈ ਆਪਸੀ ਰੰਜਿਸ਼ ਤਾਂ ਨਹੀਂ ਹੈਗੀ ਉਹਨਾਂ ਨਾਲ ਬਈ ਉਹਨਾਂ ਨੇ ਆਪਣਾ ਘਰ ਸਮਾਰ ਲਿਆ ਜਾਂ ਇਦਾਂ ਕੋਈ ਰੰਜਿਸ਼ ਤਾਂ ਨਹੀਂ ਪਿੰਡ ਦੀ ਕਿ ਉਹਨਾਂ ਦੇ ਖਿਲਾਫ ਬੋਲ ਰਹੇ ਹੋ, ਟੋਬਾ ਉੱਥੇ ਕਿਉਂ ਬਣਾ ਰਹੇ?
ਨਹੀਂ ਨਹੀਂ, ਕੋਈ ਕੋਈ ਰੰਜਿਸ਼ ਕੋਈ ਰੰਜਿਸ਼ ਨਹੀਂ ਹੈਗੀ ਜੀ। ਇਹ ਸੰਮਤੀ ਨਾਲ ਬਣਾਇਆ, ਕਹਿੰਦੇ ਵੀ ਪੈਸੇ ਵਾਲਾ ਬੰਦਾ ਪੈਸੇ ਲਾਊਗਾ, ਪੰਚਾਇਤ 'ਚ ਕੰਮ ਵਧੀਆ ਕਰੂਗਾ।
ਹੂੰ ਹੂੰ
ਕੰਮ ਵੀ ਕੋਈ ਖਾਸ ਵਧੀਆ ਨਹੀਂ, ਚਲੋ ਲੋਕ ਟਾਇਲ ਲਗਾਉਂਦਾ ਰਿਹਾ ਹੈ।
ਹੂੰ
ਇਹਦੇ ਬਾਅਦ ਆ ਇਹਨੇ ਧੱਕਾ ਕਰਿਆ ਵੀ ਹੁਣ ਆਪਣੀ ਸਰਪੰਚੀ 'ਚ ਕਰ ਲਓ ਜਿਹੜਾ ਕੁਛ ਕਬਜ਼ੇ 'ਚ ਹੋ ਰਿਹਾ।
ਹੂੰ
ਇਹ ਗੱਲ ਆ ਵੀ ਹੁਣ ਨਾ ਤਾਂ ਕੋਈ ਸਰਕਾਰ ਸੁਣਦੀ ਆ, ਨਾ ਕੋਈ ਐਮਐਲਏ ਸਾਹਿਬ ਨੂੰ ਤਾਂ ਵਿਚਾਰੇ ਨੂੰ, ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਨਹੀਂ ਹੋਣਾ ਵੀ ਇਹ ਪਿੰਡਾਂ ਸਾਡੇ ਆਹ ਹਾਲ। ਉਹ ਤਾਂ ਕਹਿੰਦੇ ਸਾਡੇ ਐਮਐਲਏ ਬਹੁਤ ਚੰਗੇ ਆ, ਬਹੁਤ ਮੇਰਾ ਦਬਾਅ ਉਹਨਾਂ ਪਰ, ਪਰ ਇੱਥੇ ਕੋਈ ਐਮਐਲਏ ਵਗੈਰਾ ਆ ਕੇ ਕੋਈ ਇਹੋ ਜਿਹੀ ਗੱਲ ਸੁਣਾਈ ਕਰੀ ਨਹੀਂ ਹੈਗੀ।
ਹੂੰ ਜੀ।
ਹਾਂ ਜੀ।
ਸੋ ਬੀਬੀ ਵੀ ਇੱਥੇ ਇੱਕ ਪਹੁੰਚੇ ਨੇ। ਹਾਂਜੀ ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ। ਹਾਂਜੀ, ਹਰਵਿੰਦਰ।
ਕੀ ਨਾਮ ਹੈ ਜੀ? ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਲੋਕ ਪਾਣੀ ਨੂੰ ਤਰਸਦੇ ਨੇ, ਕਹਿੰਦੇ ਬਰਸਾਤ ਨਹੀਂ ਹੋਈ, ਤੁਹਾਡੇ ਪਿੰਡ ਤਾਂ ਬਿਨਾਂ ਬਰਸਾਤ ਤੋਂ ਹੀ ਰੋਡਾਂ ਤੇ ਪਾਣੀ ਫਿਰਦਾ ਜੀ।
ਆ ਤਾਂ ਜੀ ਪੰਚਾਇਤ ਨੇ ਟੋਬੇ ਬੰਦ ਕਰਤੇ, ਪਾਣੀ ਤਾਂ ਸੜਕਾਂ ਪਰੇ ਫਿਰਨਾ, ਸਾਡੇ ਘਰਾਂ 'ਚ ਪਾਣੀ ਪਾਣੀ ਫਿਰਦਾ ਜੀ।
ਘਰਾਂ 'ਚ ਪਾਣੀ ਫਿਰਦਾ ਜੀ।
ਹਾਂਜੀ, ਸਾਡੀ ਰਸੋਈ 'ਚ ਜਾ ਕੇ ਦੇਖੋ ਤੁਸੀਂ, ਜਿਹੜਾ ਸ਼ੈਂਕ ਦਾ ਪਾਣੀ ਉੱਥੇ ਅਸੀਂ ਬਾਲਟੀ ਰੱਖੀ ਹੋਈ ਹੈ, ਭਾਂਡੇ ਧੋ ਕੇ ਬਾਹਰ ਡੋਲਦੇ ਆ ਜੀ, ਸਾਰਾ ਪਾਣੀ ਅੰਦਰ ਨੂੰ ਜਾਂਦਾ ਹੈ।
ਹੂੰ ਹੂੰ
ਪਾਣੀ ਦੇ ਵਿੱਚ ਸੱਪ ਸੁੰਡੀਆਂ ਵੀ ਆਉਂਦੀਆਂ ਜੀ, ਇੰਨਾ ਮੱਛਰ ਫੈਲ ਗਿਆ, ਆਏ ਸਾਲ ਉਰੇ ਡੇਂਗੂ ਹੁੰਦਾ ਹੈ।
ਹੂੰ ਹੂੰ ਇਹਦਾ ਹੱਲ ਕਿਉਂ ਨਹੀਂ ਹੋ ਰਿਹਾ ਬੀਬੀ?
ਹਾਂਜੀ, ਇਹਦਾ ਹੱਲ ਜੀ ਰਾਏ ਸਾਹਿਬ ਨਹੀਂ ਕਰ ਕਰਦੇ ਜੀ। ਰਾਏ ਦੇ ਬੰਦੇ ਜਿਹੜੇ ਉਹਦੇ ਚਮਚੇ ਆ ਜੀ, ਉਹੀ ਸਾਰਾ ਕੁਝ ਕੰਮ ਖਰਾਬ ਕਰਦੇ ਆ। ਰਾਏ ਨੇ ਸਾਡੇ ਪਿੰਡ ਦਾ ਹਰਮੇਸ਼ ਸਿੰਘ ਮੈਂਬਰ ਪ੍ਰਧਾਨ ਬਣਾਤਾ, ਉਹਨੇ ਆਪਣੇ ਘਰ ਸਵਾਰ ਲਏ, ਸਾਡੇ ਘਰਾਂ 'ਚ ਗੰਦ ਪਾਤਾ।
ਹੂੰ ਸੋ ਇਹ
ਹੁਣ ਤੱਕ ਰਾਏ ਸਾਹਿਬ ਸਾਡੇ ਪਿੰਡ ਵਿੱਚ ਨਹੀਂ ਆ ਕੇ ਸਾਡੀ ਉਹਨੇ ਕੋਈ ਸਮੱਸਿਆ ਦਾ ਹੱਲ ਨਹੀਂ ਕਰਿਆ, ਸਾਡੇ ਬਾਰੇ 'ਚ ਉਹਨੇ ਕੁਝ ਨਹੀਂ ਸੋਚਿਆ। ਹਾਂਜੀ ਆ ਹਾਂ ਹਾਂਜੀ, ਡੇਂਗੂ ਗੱਲ ਹੋਈ ਹੈ ਜੀ ਉਹਦੀ ਜੀ।
ਅੱਛਾ, ਡੇਂਗੂ ਨਾਲ ਡੈਥ ਹੋਈ ਹੈ ਜੀ। ਸੋ ਇਹ ਮਸਲਾ
ਪੈਂਤੀ ਚਾਲੀ ਸਾਲ ਦਾ ਤਾਂ ਜੀ ਉਹ, ਉਹਦੇ ਬੱਚੇ ਰੁਲ ਗਏ।
ਠੀਕ ਹੈ।
ਉਹਨਾਂ ਦੇ ਘਰ ਕੋਲ ਜਾ ਕੇ ਦੇਖੋ ਜੀ, ਗੇਟ ਦੇ ਕੋਲ ਇੰਨਾ ਪਾਣੀ ਖੜਾ ਹੈ ਜੀ, ਜਾ ਕੇ ਦੇਖੋ।
ਹੂੰ
ਬਰਸਾਤ ਦਾ ਪਾਣੀ ਤਾਂ ਵਿਹੜੇ 'ਚ ਆਉਣਾ ਹੀ ਆ, ਗੰਦ ਦਾ ਪਾਣੀ ਵੀ ਆਉਂਦਾ ਜੀ।
ਹਾਂਜੀ, ਤੁਸੀਂ ਤੁਸੀਂ ਕੀ ਕਹੇਂਗੇ ਜੀ? ਕਰਨੀ ਹੈ ਗੱਲ? ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਸਤਵਿੰਦਰ ਕੌਰ।
ਅਹ ਕਿਸ ਤਰ੍ਹਾਂ ਦੇਖਦੇ ਹੋ ਜੀ ਇਸ ਮਸਲੇ ਨੂੰ?
ਅਸੀਂ ਵੀਹ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ ਜੀ, ਕਦੇ ਨਹੀਂ ਸੜਕ ਤੇ ਪਾਣੀ ਆਇਆ, ਨਾ ਕਦੇ ਟੋਬਾ ਬੰਦ ਹੋਇਆ। ਇਹ ਪਹਿਲੀ ਵਾਰ ਟੋਬਾ ਬੰਦ ਕੀਤਾ ਗਿਆ ਉਹਨਾਂ ਨੇ।
ਹੂੰ
ਹਾਂ, ਅਸੀਂ ਕਹ ਸੜਕ ਤੇ ਪਾਣੀ ਇਹ ਪਹਿਲੀ ਵਾਰ ਆਇਆ। ਸਾਡੇ ਅੰਦਰ ਗੋਹਾਂ ਵੜਦੀਆਂ ਨੇ, ਕਦੇ ਗੋਹ ਨਹੀਂ ਵੜੀ ਹੈਗੀ।
ਹੂੰ
ਹੁਣ ਕਦੇ ਸੱਪ ਆਉਂਦਾ, ਕਦੇ ਕੁਛ ਆਉਂਦਾ। ਆਪਣਾ ਆਹ ਦੇਖੋ ਕਿੰਨਾ ਬੁਰਾ ਹਾਲ ਹੋ ਰਿਹਾ ਟੋਬੇ ਦਾ।
ਇਹ ਟੋਬਾ ਬੰਦ ਹੋਣ ਕਾਰਨ ਇਹ ਹਾਲਾਤ ਹੋਏ ਨੇ ਜੀ?
ਹਾਂਜੀ, ਟੋਬੇ ਬੰਦ ਕਰਕੇ ਹੋਇਆ ਗਿਆ ਇਹ।
ਹੂੰ ਸੋ
ਹੂੰ ਅਸੀਂ ਬਹੁਤ ਪਰੇਸ਼ਾਨ ਆ, ਦੁਖੀ ਹੋਏ ਪਏ ਆ।
ਜੀ। ਸੋ ਇਹ ਮਸਲਾ ਹੈ ਜੀ, ਕਹਿੰਦੇ ਡੇਂਗੂ ਨਾਲ ਇੱਕ ਡੈਥ ਤੱਕ ਹੋ ਚੁੱਕੀ ਆ। ਰਾਏ ਸਾਹਿਬ ਦਾ ਨੰਬਰ ਹੈਗਾ ਜੀ ਕਿਸੇ ਵੀਰ ਕੋਲ?
ਡੇਂਗੂ ਤਾਂ ਬਹੁਤ ਮਰੇ ਜੀ, ਡੇਂਗੂ ਨਾਲ ਤਾਂ ਸਾਡੀ ਨੂੰਹ ਮਰ ਗਈ ਇੱਕ।
ਹਾਂਜੀ।
ਸਾਨੂੰ।
ਦਿਓ ਇਹਦੇ ਚ ਕਰਿਓ ਜੀ, ਕਰਿਓ। ਸੋ ਇਹ ਹਾਲਾਤ ਨੇ ਜੀ ਪਿੰਡ ਬੀਪੁਰ ਦੇ, ਜਿੱਥੇ ਲੋਕ ਪਰੇਸ਼ਾਨ ਨੇ, ਕਹਿੰਦੇ ਟੋਭਾ ਬੰਦ ਹੋਣ ਦੇ ਕਾਰਨ ਕਦੇ ਇਦਾਂ ਦੇ ਹਾਲਾਤ ਨਹੀਂ ਬਣੇ ਜਦੋਂ ਤੋਂ ਟੋਭਾ ਬੰਦ ਹੋਇਆ ਏ। ਪਿੰਡ ਦੇ ਮਕਾਨਾਂ ਨੂੰ ਤੇੜਾਂ ਆ ਰਹੀਆਂ ਨੇ, ਪਾਣੀਆਂ ਰੋਡਾਂ ਤੇ ਫਿਰ ਰਿਹਾ ਏ, ਨਾਲੀਆਂ ਭਰੀਆਂ ਖੜੀਆਂ ਨੇ। ਜਦੋਂ ਵੀ ਆਪਾਂ sadhugarh ਤੋਂ ਬਡਾਲੀ ਸਾਈਡ ਆਉਂਦੇ ਆ ਤਾਂ ਰਸਤੇ ਦੇ ਵਿੱਚ ਹੰਸਾਲੀ ਤੋਂ ਅੱਗੇ ਤਿੰਨ ਕਿਲੋਮੀਟਰ ਅੱਗੇ ਬੀਪੁਰ ਪਿੰਡ ਆਉਂਦਾ ਏ। ਸੋ ਉੱਥੇ ਰੋਡ ਤੇ ਤੁਸੀਂ ਦੇਖਿਆ ਹੋਣਾ ਇਸੇ ਤਰ੍ਹਾਂ ਪਾਣੀ ਖੜਾ ਏ। ਸੋ ਐਮਐਲਏ ਰਾਏ ਸਾਹਿਬ ਨੇ ਫਤਿਹਗੜ੍ਹ ਸਾਹਿਬ ਤੋਂ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਜੇ ਉਹ ਫੋਨ ਚੁੱਕਦੇ ਨੇ। ਲਖਵੀਰ ਸਿੰਘ ਰਾਏ ਜੀ।
You can wait or call again later.
ਸੋ ਉਹਨਾਂ ਦਾ ਫੋਨ ਆ ਜਿਹੜਾ ਬਿਜੀ ਚੱਲ ਰਿਹਾ ਏ।
आपने जिस व्यक्ति को कॉल किया है वो अन्य कॉल पर व्यस्त है। कृपया प्रतीक्षा करें या कुछ समय पश्चात प्रयास करें।
ਮੱਖੀਆਂ ਵੀ ਬਹੁਤ ਨੇ ਜੀ।
ਬਹੁਤ ਮੱਖੀ ਮੱਛਰ ਜੀ,
ਹੂੰ
ਵੀਡੀਓ ਬਣਾਈ ਵੀ ਇਹਨਾਂ ਦੀ ਗੋ ਨਿਕਲੀ ਜਿਹੜੀ ਅੰਦਰੋਂ।
ਅੱਛਾ ਜੀ।
ਹੁਣ ਬਹੁਤ ਫਿਰਦੀਆਂ ਉੱਥੇ, ਸਾਡੇ ਘਰਾਂ 'ਚ ਫਿਰਦੀਆਂ, ਬੱਚੇ ਬਹੁਤ ਨਿਕਲਦੇ ਨੇ।
ਸੋ ਇਹ ਹਾਲਾਤ ਨੇ ਜੀ ਪਿੰਡ ਬੀਪੁਰ ਦੇ। ਫਿਲਹਾਲ ਰਾਏ ਸਾਹਿਬ ਦਾ ਫੋਨ ਬਿਜੀ ਚੱਲ ਰਿਹਾ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ, ਕਿਉਂ ਨਹੀਂ ਹੱਲ ਹੋ ਰਿਹਾ? ਕਿਉਂਕਿ ਟੋਭਾ ਹੈ ਜਿਹੜਾ ਉਹ ਕਾਗਜ਼ਾਂ 'ਚ ਨੰਬਰੀ ਜਗ੍ਹਾ ਦੇ ਵਿੱਚ ਆ, ਫੇਰ ਵੀ ਮਸਲਾ ਹੱਲ ਨਹੀਂ ਹੋ ਰਿਹਾ। ਕੋਈ ਇਦਾਂ ਤਾਂ ਬਦਲਿਆ ਨਹੀਂ ਜਾ ਸਕਦਾ ਜਗ੍ਹਾ ਜਿਹੜੀ ਟੋਬੇ ਦੀ ਹੈ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਮੇਰਾ ਨਾਮ ਸੁਖਵਿੰਦਰ ਸਿੰਘ, ਮੈਂ ਇਕਾਈ ਪ੍ਰਧਾਨ ਸਿੱਧੂਪੁਰ ਜਥੇਬੰਦੀ ਤੋਂ ਬੀਪੁਰ ਤੋਂ।
ਜੀ।
ਤੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਅਸੀਂ ਨਾ ਤਕਰੀਬਨ ਸਾਨੂੰ ਸੱਤ ਜਾਂ ਅੱਠ ਮਹੀਨੇ ਹੋ ਗਏ ਨੇ ਇਹ ਮਸਲੇ ਤੇ ਲੱਗਿਆਂ ਨੂੰ, ਠੀਕ ਹੈ।
ਜੀ।
ਦੋ ਵਾਰ ਧਰਨੇ ਵੀ ਲੱਗ ਲੱਗ ਚੁੱਕੇ ਆ, ਪਰ ਪਤਾ ਨਹੀਂ ਐਮਐਲਏ ਸਾਹਿਬ ਦੀ ਕਿਹੜੀ ਮਜਬੂਰੀ ਆ, ਕਿਹੜੀ ਨਹੀਂ, ਉਹ ਇਹ ਕੰਮ ਕਰਨਾ ਨਹੀਂ ਚਾਹੁੰਦੇ ਹੈਗੇ।
ਹੂੰ ਹੂੰ
ਕਾਰਨ ਸਾਨੂੰ ਵੀ ਨਹੀਂ ਸਮਝ ਆ ਰਿਹਾ, ਕਿਉਂਕਿ ਸਾਡੇ ਦਫ਼ਤਰਾਂ 'ਚ ਘੱਟੋ ਘੱਟ ਸਵੇਰ ਤੋਂ ਲੈ ਕੇ ਅਸੀਂ ਚਾਰ ਚਾਰ ਪੰਜ ਪੰਜ ਵਜੇ ਤੱਕ ਉੱਥੇ ਬੈਠ ਕੇ ਆਉਂਦੇ ਹਾਂ ਭੁੱਖਣ ਭਾਣੇ ਉੱਦਾਂ ਹੀ।
ਜੀ। ਹੂੰ
ਡੀਸੀ ਦਫ਼ਤਰ, ਵੀਡੀਓ ਦਫ਼ਤਰ, ਵੀਡੀਓ ਸਾਹਿਬ ਨੇ ਸਾਨੂੰ ਲਿਖ ਕੇ ਵੀ ਦਿੱਤਾ ਵੀ ਇਹ ਕੰਮ ਤੁਹਾਡਾ ਪਟਾਈ ਹੋਊਗੀ ਧਰਨੇ ਦੇ ਵਿੱਚ।
ਜੀ। ਹੂੰ ਅੱਛਾ ਜੀ, ਲਿਖਤੀ ਦਿੱਤਾ ਬਾਈ ਬਈ ਜਿਹੜਾ ਪੁਰਾਣਾ ਟੋਭਾ ਉਹ ਪੱਟਿਆ ਜਾਊਗਾ, ਉਹ ਚਾਲੂ ਕੀਤਾ ਜਾਊ ਉਦਾਂ ਹੀ।
ਲਿਖਤੀ ਦਿੱਤਾ ਹੋਇਆ, ਹਾਂਜੀ। ਹਾਂਜੀ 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 ਹਾਂ, ਚਾਲੂ ਕੀਤਾ।
ਫਿਰ ਚਾਲੂ ਕਿਉਂ ਨਹੀਂ ਹੋਇਆ?
ਉਹ ਹੁਣ ਉਹੀ ਦੱਸ ਸਕਦੇ ਆ ਜੀ ਕਿ ਉਹਨੇ।
ਜੀ ਜੀ। ਸੋ ਰਾਏ ਸਾਹਿਬ ਨਾਲ ਦੁਬਾਰਾ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੇ ਫੋਨ ਲੱਗਦਾ ਉਹਨਾਂ ਦਾ। ਫੋਨ ਲੱਗ ਗਿਆ ਜੀ, ਦੋ ਮਿੰਟ ਚੁੱਪ ਕਰ ਜਿਓ। ਫਿਲਹਾਲ ਫੋਨ ਨਹੀਂ ਚੁੱਕਿਆ ਜੀ ਉਹਨਾਂ ਨੇ। ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਨੇ ਕਿ ਸਾਡੇ ਜਿਹੜੇ ਵਿਧਾਇਕ ਨੇ ਜਾਂ ਸਾਡੇ ਐਮਐਲਏ ਨੇ ਉਹ ਹਰ ਇੱਕ ਕੰਮ ਦਾ, ਮਸਲੇ ਦਾ ਹੱਲ ਕਰਨ ਦੇ ਲਈ ਉਹ ਤਿਆਰ ਰਹਿੰਦੇ ਨੇ ਹਰ ਇੱਕ ਕੰਮ ਦੇ ਲਈ, ਪਰ ਫਿਲਹਾਲ ਕਿਤੇ ਬਿਜੀ ਵੀ ਹੋ ਸਕਦੇ ਨੇ, ਫੋਨ ਨਹੀਂ ਚੁੱਕਿਆ ਗਿਆ। ਪਰ ਪਿੰਡ ਦੇ ਹਾਲਾਤ ਨੇ ਜਿਹੜੇ ਉਹ ਤੁਹਾਨੂੰ ਦਿਖਾ ਰਹੇ ਹਾਂ। ਅੱਗੇ ਜਿੱਥੇ ਟੋਭਾ ਬੰਦ ਕੀਤਾ ਗਿਆ ਹੈ ਉਹ ਵੀ ਜਗ੍ਹਾ ਦਿਖਾਵਾਂਗੇ, ਜਿੱਥੇ ਬਣਾਇਆ ਗਿਆ ਉਹ ਵੀ ਦਿਖਾਵਾਂਗੇ ਅਤੇ ਸੰਬੰਧਿਤ ਅਧਿਕਾਰੀ ਨੇ ਜਿਹੜੇ ਬੀਡੀਪੀਓ ਸਾਹਿਬ, ਉਹਨਾਂ ਨਾਲ ਵੀ ਗੱਲ ਕਰਾਂਗੇ ਜੇ ਹੋ ਸਕੀ ਤਾਂ। ਜਿਹੜੇ ਸਰਪੰਚ ਸਾਹਿਬ ਸੀਗੇ, ਹੁਣ ਪੰਚਾਇਤਾਂ ਨੇ ਜਿਹੜੀਆਂ ਭੰਗ ਹੋ ਚੁੱਕੀਆਂ ਨੇ, ਸੋ ਜਿਹੜੇ ਸਰਪੰਚ ਰਹੇ ਨੇ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾਊਗੀ। ਸੋ ਇਹ ਉਹ ਜਗ੍ਹਾ ਹੈ ਜਿੱਥੇ ਕਹਿੰਦੇ ਸਕੂਲ ਆ, ਨਾਲ ਸਕੂਲ ਦਾ ਗਰਾਊਂਡ ਸੀਗਾ ਜਿੱਥੇ ਟੋਭਾ ਪੱਟਿਆ ਗਿਆ। ਸੋ ਰਾਏ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨਾਂ ਨੇ ਤਾਂ ਫੋਨ ਚੁੱਕਿਆ ਨਹੀਂ। ਵੀਰ ਨੇ ਗੱਲ ਕਰਦੇ ਆ, ਅੱਗੇ ਜੇ ਮਸਲੇ ਦਾ ਹੱਲ ਨਹੀਂ ਹੁੰਦਾ ਅੱਗੇ ਕੀ ਕੀਤਾ ਜਾਊਗਾ? ਹਾਂਜੀ ਵੀਰ ਜੀ, ਜੇ ਮਸਲੇ ਦਾ ਹੱਲ ਨਹੀਂ ਹੁੰਦਾ ਅੱਗੇ ਫਿਰ ਤੁਹਾਡੀ ਕੀ ਤਿਆਰੀ ਆ, ਕਿੱਦਾਂ ਦਾ ਤੁਸੀਂ ਪ੍ਰਦਰਸ਼ਨ ਆ ਜਿਹੜਾ ਕਰਨਾ ਹੈ?
ਜੀ, ਜੇ ਮਸਲੇ ਦਾ ਹੱਲ ਨਹੀਂ ਕਰਦੀ ਸਰਕਾਰ ਜਾਂ ਪ੍ਰਸ਼ਾਸਨ ਨਹੀਂ ਕਰਦਾ ਤਾਂ ਅਸੀਂ ਜਥੇਬੰਦੀਆਂ ਦੇ ਸਹਿਯੋਗ ਨਾਲ ਕੋਈ ਨਾ ਕੋਈ ਵੱਡੀ ਕਾਲ ਦੇਵਾਂਗੇ ਤੇ ਪਹਿਲਾਂ ਨਾਲੋਂ ਵੀ ਵੱਡਾ ਧਰ ਧਰਨੇ ਦੀ ਜਗ੍ਹਾ ਮੋਰਚਾ ਹੀ ਲਾਵਾਂਗੇ ਫਿਰ ਕੁਛ ਇੱਦਾਂ ਦਾ ਕੋਈ ਵੱਡਾ ਕਰਾਂਗੇ, ਵੱਡਾ ਪ੍ਰੋਗਰਾਮ।
ਜੀ। ਜੀ ਜੀ। ਸੋ ਵੀਰੋ ਨਹੀਂ ਕਹਿ ਰਹੇ ਨੇ ਕਿ ਵੱਡਾ ਜਿਹੜਾ ਮੋਰਚਾ ਹੈ ਉਹ ਲਗਾਇਆ ਜਾਊਗਾ ਅਣਮਿੱਥੇ ਸਮੇਂ ਦੇ ਲਈ ਪਿੰਡ ਵਾਸੀਆਂ ਵੱਲੋਂ, ਜੇ ਇਹਦਾ ਮਸਲੇ ਦਾ ਹੱਲ ਨਹੀਂ ਹੁੰਦਾ। ਇੱਕ ਵਾਰ ਰਾਏ ਸਾਹਿਬ ਨਾਲ ਫੇਰ ਗੱਲ ਕਰਕੇ ਦੇਖ ਲੈਂਦੇ ਆ। ਪਹਿਲਾਂ ਤਾਂ ਉਹਨਾਂ ਨੇ ਫੋਨ ਨਹੀਂ ਚੁੱਕਿਆ, ਜੇ ਹੁਣ ਫੋਨ ਚੁੱਕਦੇ ਨੇ। ਪਹਿਲਾਂ ਗੱਲ ਕਰਦੇ ਹਾਂ ਰਾਏ ਸਾਹਿਬ ਨਾਲ, ਜੇ ਉਹ ਫੋਨ ਚੁੱਕਦੇ ਨੇ, ਕਿਸ ਤਰ੍ਹਾਂ ਦੇਖਦੇ ਨੇ ਇਸ ਮਸਲੇ ਨੂੰ।
ਇਹਨਾਂ ਲੋਕਾਂ ਨੂੰ ਜਦ ਕਿ ਅੱਗੇ ਨੇ ਤੇੜਾ ਪਈ ਉਹਦੇ ਮਕਾਨ 'ਚ।
ਫਿਲਹਾਲ ਰਾਏ ਸਾਹਿਬ ਫੋਨ ਨਹੀਂ ਚੁੱਕ ਰਹੇ, ਸ਼ਾਇਦ ਫੋਨ ਵੀ ਜਾ ਸਕਦਾ ਉਹਨਾਂ ਕੋਲ ਵਗ ਗਿਆ ਹੋਵੇ ਵੀ ਮੀਡੀਆ ਵਗੈਰਾ ਬੁਲਾਇਆ ਬਾਈ। ਸੋ ਉਹਨਾਂ ਨੇ ਫੋਨ ਨਹੀਂ ਚੁੱਕਿਆ। ਫਿਲਹਾਲ ਵੱਡਾ ਮੋਰਚਾ ਲਾਉਣ ਦੀ ਗੱਲ ਆ ਜਿਹੜੀ ਵੀਰ ਵੱਲੋਂ ਆਖੀ ਜਾ ਰਹੀ ਆ। ਸੋ ਕਿਸ ਤਰ੍ਹਾਂ ਮਸਲੇ ਦਾ ਹੱਲ ਨਿਕਲਦਾ ਇਹ ਹੋਰ ਅਧਿਕਾਰੀਆਂ ਨਾਲ ਵੀ ਗੱਲ ਕਰਾਂਗੇ। ਮੌਜੂਦਾ ਜਿਹੜੇ ਸਰਪੰਚ ਰਹੇ ਨੇ, ਹੁਣ ਜਿਹੜੇ ਪੰਚਾਇਤਾਂ ਭੰਗ ਹੋ ਗਈਆਂ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਬਣੇ ਰਹੋ Punjabi lok channel ਦੇ ਨਾਲ। ਹਾਂਜੀ ਸਰ, ਨਾਮ ਕੀ ਹੈ ਜੀ ਆਪਣਾ?
ਮੈਂ ਚੰਦ ਸਿੰਘ, ਬੀ ਡੀ ਪੀ ਓ ਖੇੜਾ।
ਜੀ ਸਰ, ਬੀਬੀਪੁਰ ਦਾ ਕੀ ਮਸਲਾ ਹੈ ਸਰ? ਟੋਬੇ ਦਾ ਕਹਿ ਰਹੇ ਨੇ ਵੀ ਜਿਹੜਾ ਟੋਬਾ ਸੀਗਾ ਜੱਦੀ ਟੋਬਾ, ਉਹ ਬੰਦ ਕਰ ਦਿੱਤਾ ਗਿਆ ਤੇ ਉਹਦੀ ਜਗ੍ਹਾ ਤੇ ਸਕੂਲ ਦਾ ਗਰਾਊਂਡ 'ਚ ਟੋਬਾ ਬਣਾ ਦਿੱਤਾ ਗਿਆ। ਇਹ ਕੀ ਮਸਲਾ ਹੈ ਸਰ?
ਇਹ ਨਾ ਮੇਰੇ ਤੋਂ, ਮੈਂ ਹਜੇ ਲੇਟੈਸਟ ਉਰੇ ਆਇਆ, ਮੇਰੇ ਆਉਣ ਤੋਂ ਪਹਿਲਾਂ ਦਾ ਇਹ ਜਿਹੜਾ ਗਰਾ ਪੰਚਾਇਤ ਵੱਲੋਂ ਇਹ ਟੋਭੇ 'ਤੇ ਜਿਹੜੀ ਹੈ ਮਿੱਟੀ ਪਾ ਕੇ ਇਹਨੂੰ ਬੰਦ ਕਰ ਦਿੱਤਾ ਕਿ ਨਵਾਂ ਟੋਭਾ ਪੁੱਟ ਦਿੱਤਾ ਗਿਆ ਬਾਹਰ।
ਜੀ।
ਜਦੋਂ ਪੁੱਛਿਆ ਗਿਆ ਇਸ ਦਾ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਇੱਥੇ ਬਿਮਾਰੀ ਫੈਲਣ ਦਾ ਡਰ ਸੀ ਪਿੰਡ ਦੇ ਵਿੱਚ, ਇਸ ਕਰਕੇ ਅਜਿਹਾ ਕੀ ਕੀਤਾ ਗਿਆ ਹੈ।
ਜੀ। ਜੀ
ਪਰ ਹੁਣ ਇਸ ਮਾਮਲੇ ਸੰਬੰਧੀ ਮਾਨਯੋਗ ਡੀ ਸੀ ਸਾਹਿਬ ਕੋਲ ਵੀ ਚੱਲ ਰਿਹਾ ਹੈ, ਅਸੀਂ ਇਸ ਨੂੰ ਜਿਹੜਾ ਜਲਦੀ ਜਿਹੜਾ ਉਹ ਹੱਲ ਕਰਾਂਗੇ।
ਜੀ ਜੀ। ਇੱਦਾਂ ਸਰ ਕਹਿੰਦੇ ਜੀ ਕੋਈ ਜਿਹੜਾ ਪ੍ਰੋਸੈਸ ਆ ਪੂਰਾ ਨਹੀਂ ਕੀਤਾ ਗਿਆ, ਟੋਬਾ ਇੱਦਾਂ ਬੰਦ ਹੋ ਸਕਦਾ ਜਿਹੜਾ ਹੁਣ?
ਹਾਂ, ਉਹਦੀ ਉਹਦੀ ਵੀ ਉਹਦੀ ਨਹੀਂ, ਟੋਭਾ ਬੰਦ ਕਿਸੇ ਵੀ ਹਾਲਤ ਵਿੱਚ ਨਹੀਂ ਸੀ ਕਰ ਸਕਦੇ।
ਜੀ
ਇਸ ਸੰਬੰਧੀ ਵੀ ਜਿਹੜੀ ਹੈ ਪੜਤਾਲ ਹੈ ਉਹ ਚੱਲ ਰਹੀ ਹੈ।
ਜੀ।
ਹਾਂਜੀ।
ਇਹ ਸਰ ਕਿੰਨੇ ਕੁ ਟਾਈਮ 'ਚ ਇਹ ਮਸਲਾ ਹੈ ਜਿਹੜਾ ਹੱਲ ਹੋ ਸਕਦਾ, ਕਿਉਂਕਿ ਲੋਕ ਕਹਿ ਰਹੇ ਨੇ ਸਾਡੇ ਘਰਾਂ 'ਚ ਪਾਣੀ ਵੜ ਰਿਹਾ ਜੀ।
ਨਹੀਂ ਨਹੀਂ, ਅਸੀਂ ਜਿਹੜਾ ਨਾਲੇ ਦੀ ਸਫਾਈ ਵਗੈਰਾ ਬਿਲਕੁਲ ਕਰਾਉਂਦੇ ਰਹਿੰਦੇ ਹਾਂ, ਇਹੋ ਜਿਹੀ ਕੋਈ ਸਮੱਸਿਆ ਨਹੀਂ ਹੈਗਾ।
ਜੀ
ਮੀਂਹ ਕਰਕੇ ਪਾਣੀ ਹਰ ਇੱਕ ਜਗ੍ਹਾ 'ਤੇ ਆ ਜਾਂਦਾ ਤਕਰੀਬਨ, ਪਰ ਜਲਦੀ ਹੀ ਇਹਦਾ ਹੱਲ ਹੋ ਜਾਵੇਗਾ।
ਜੀ, ਧੰਨਵਾਦ ਜੀ। ਜਿਹੜੇ ਪਿੰਡ ਬੀਪੁਰ ਦੇ ਸਰਪੰਚ ਰਹਿ ਚੁੱਕੇ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਪੰਚਾਇਤਾਂ ਨੇ ਜਿਹੜੀਆਂ ਹੁਣ ਭੰਗ ਹੋ ਚੁੱਕੀਆਂ ਨੇ, ਅੱਗੇ ਚੋਣਾਂ ਹੋਣਗੀਆਂ ਤਾਂ ਨਵੇਂ ਸਰਪੰਚ ਚੁਣੇ ਜਾਣਗੇ। ਜਿਹੜੇ ਪਹਿਲਾਂ ਸਰਪੰਚ ਰਹਿ ਚੁੱਕੇ ਨੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੇ ਫੋਨ ਚੁੱਕਦੇ ਨੇ ਇਸ ਮਸਲੇ ਸੰਬੰਧੀ ਉਹ ਕੀ ਕਹਿੰਦੇ ਨੇ। ਹਰ
ਹੈਲੋ,
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਬੀਪੁਰ ਤੋਂ ਸਰਪੰਚ ਸਾਹਿਬ ਬੋਲ ਰਹੇ ਹੋ ਜੀ?
ਹਾਂਜੀ ਹਾਂਜੀ ਵੀਰ ਜੀ।
ਵੀਰ ਜੀ, ਪੱਤਰਕਾਰ Manwidner Singh Tiwana ਬੋਲ ਰਹੇ ਹਾਂ ਜੀ, punjabi lok channel ਤੋਂ।
ਹਾਂਜੀ ਵੀਰ ਜੀ।
ਇਹ ਵੀਰ ਜੀ ਕਾਲ ਰਿਕਾਰਡ ਹੋ ਰਹੀ ਹੈ ਜੀ। ਟੋਬੇ ਦਾ ਕੀ ਮਸਲਾ ਹੈ ਜੀ, ਜਿਹੜਾ ਟੋਬੇ ਵਾਲਾ ਮਸਲਾ ਚੱਲ ਰਿਹਾ ਜੀ ਪਿੰਡ 'ਚ?
ਵੀਰ ਜੀ ਇਹ ਤਾਂ ਸੁਣ ਲਓ ਕਿਆ ਚੱਕਰ ਦਾ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਬਾਹਰ ਟੋਭਾ ਪੱਟ ਪਿਆ ਤਾਂ ਉਹੀ ਮਿੱਟੀ ਜਿਹੜੀ ਮਤਲਬ ਟੋਭਾ ਪੱਟਿਆ ਤਾਂ ਉਹੀ ਮਿੱਟੀ ਅੰਦਰਲੇ ਟੋਭੇ 'ਚ ਪਾ ਕੇ ਇਹਨੂੰ ਬੰਦ ਕਰ ਤਿਆ ਤਾ।
ਹਾਂਜੀ ਹਾਂਜੀ, ਠੀਕ ਹੈ ਜੀ,
ਇਹ ਪਿੰਡ ਦੇ ਗੱਬੇ ਤਾਂ ਡੂੰਘਾ ਬਹੁਤ ਆ,
ਠੀਕ ਹੈ ਜੀ,
ਇਹ ਮਤਲਬ ਲਾਲ ਲਕੀਰ ਦੇ ਅੰਦਰ ਦਾ ਟੋਭਾ, ਉਹ ਮਤਲਬ ਉਹੀ ਮਿੱਟੀ ਚੱਕ ਕੇ ਆ ਬੰਦ ਕਰਤਿਆ, ਬਾਹਰ ਪਾਣੀ ਚੱਲਦਾ ਕਰਤਿਆ ਵੀਰ।
ਠੀਕ ਹੈ ਜੀ।
ਹਾਂਜੀ
ਤੇ ਪਿੰਡ ਦੇ ਲੋਕ ਕਹਿ ਰਹੇ ਨੇ ਕਿ ਇਹ ਟੋਬਾ ਹੈ ਜਿਹੜਾ ਇਹ ਬੰਦ ਨਹੀਂ ਸੀ ਹੋਣਾ ਚਾਹੀਦਾ, ਪਿੰਡ 'ਚ ਹੋਰ ਜਿਹੜਾ ਟੋਬਾ ਬਣਾਇਆ ਉਹ ਗਰਾਊਂਡ ਦੀ ਜਗ੍ਹਾ ਸੀਗੀ, ਪਿੰਡ 'ਚ ਕੋਈ ਗਰਾਊਂਡ ਨਹੀਂ ਬੱਚਿਆਂ ਦੇ ਖੇਡਣ ਨੂੰ।
ਵੀਰ ਵੀਰ ਜੀ ਉਹ ਗਰਾਊਂਡ ਦੀ ਜਗ੍ਹਾ ਨਹੀਂ ਤੀ, ਪੰਚਾਇਤੀ ਜ਼ਮੀਨ ਤੀ, ਔਨ ਰਿਕਾਰਡ ਹੈ, ਉਹ ਤਾਂ ਫਰਦ ਦੇਖ ਲਿਓ ਤੁਸੀਂ।
ਠੀਕ ਹੈ ਜੀ।
ਹਾਂਜੀ ਹਾਂ,
ਜਿਹੜਾ ਜਿਹੜਾ ਟੋਬਾ ਹੈ ਵੀਰ ਜੀ, ਉਹ ਵੀ ਜੇ ਦੇਖਿਆ ਜਾਵੇ ਫਰਦ 'ਚ ਬੋਲ ਰਿਹਾ ਜੀ, ਕਹਿੰਦੇ ਨੇ ਤਰੇਹਠ ਨੰਬਰ ਜਿਹੜਾ ਜਗ੍ਹਾ ਏ।
ਆ ਛੱਪੜ ਦੀ ਜਗ੍ਹਾ ਵੀਰ।
ਹਾਂਜੀ ਹਾਂਜੀ, ਉਹ ਇਦਾਂ ਵੀਰ ਜੀ ਬੰਦ ਨਹੀਂ ਕੀਤਾ ਜਾ ਸਕਦਾ, ਉਹਦਾ ਪ੍ਰੋਸੈਸ ਪੂਰਾ ਕੀਤਾ ਜੀ, ਉਹਦਾ ਬਹੁਤ ਲੰਮਾ ਪ੍ਰੋਸੈਸ ਹੁੰਦਾ ਏ।
ਵੀਰ ਜੀ ਬਕਾਇਦਾ ਉਹ ਇਹਨਾਂ ਦੇ ਨਕਸ਼ੇ ਬਣੇ ਆ, ਪਾਸ ਹੋ ਰਿਹਾ, ਸਾਰਾ ਕੁਝ ਹੋਇਆ, ਆਪਣੇ ਆਪ ਨਹੀਂ ਮੈਂ ਕਰਿਆ ਬੰਦ।
ਬੀਡੀਪੀਓ ਸਾਹਿਬ ਕਹਿ ਰਹੇ ਨੇ ਕਿ ਇਦਾਂ ਤਾਂ ਬੰਦ ਹੋ ਨਹੀਂ ਸਕਦਾ ਜੀ, ਇਹ ਹੋ ਪਤਾ ਨਹੀਂ ਕਿੱਦਾਂ ਗਿਆ।
ਪਤਾ ਕਿਆ ਜੀ, ਸਪੈਸ਼ਲ ਇਹਦੀ ਗ੍ਰਾਂਟ ਆਈ ਸੀ ਮੈਨੂੰ ਸੱਤ ਲੱਖ ਰੁਪਇਆ।
ਠੀਕ ਹੈ ਜੀ,
ਉਹ ਚੱਕਰ ਗਿਆ ਤਾਂ ਉਸ ਟਾਈਮ ਪਿੰਡ ਦੇ ਇਹ ਗੱਲ ਕਹਿ ਰਹੇ ਤੇ ਵੀ ਆਪਾਂ ਉਰੇ ਸਕੂਲ ਬਣਾ ਦਿੰਦੇ ਆ।
ਠੀਕ ਹੈ ਜੀ।
ਵੀ ਬੱਚੇ ਬਾਹਰ ਸੜਕ ਪਰ ਛੋਟੇ ਛੋਟੇ ਬੱਚੇ ਜਾਂਦੇ ਆ, ਵੀ ਐਕਸੀਡੈਂਟ ਦਾ ਖਤਰਾ ਹੈ। ਪਹਿਲਾਂ ਤਾਂ ਆਹ ਗੱਲ ਸੀ।
ਠੀਕ ਹੈ ਜੀ।
ਹੁਣ ਜੀ ਸਰਪੰਚੀ ਦੀਆਂ ਵੋਟਾਂ ਆ ਗਈਆਂ, ਹੁਣ ਦੂਏ ਪਾਸੇ ਨੂੰ ਹੋ ਗਏ ਲੋਕ, ਹੁਣ ਕਿਆ ਕਰ ਸਕਦੇ ਆ?
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂ, ਇਹ ਵੀਰੇ ਡੇਢ ਸਾਲ ਪਹਿਲੇ ਜੇ ਕਿਸੇ ਨੂੰ ਇਤਰਾਜ਼ ਤਾਂ ਇਹ ਕਿਹੜੇ ਇੱਕ ਦਿਨ ਚ ਭਰ ਹੋਇਆ?
ਹੂੰ।
ਛੇ ਮਹੀਨੇ ਲੱਗਿਆ ਵੀਰ ਭਰਨੇ ਨੂੰ, ਜਦ ਤੱਕ ਕੋਈ ਬੋਲਿਆ ਨਹੀਂ।
ਜੀ, ਉਦੋਂ ਕੋਈ ਬੋਲਿਆ ਨਹੀਂ ਜੀ?
ਹਾਂਜੀ, ਕੋਈ ਵੀ ਨਹੀਂ।
ਉਦੋਂ ਇਹ ਨਾਲ ਸੀਗੇ ਜਿਹੜੇ ਬੰਦੇ ਹੁਣ ਬੋਲ ਰਹੇ ਨੇ? ਸਹਿਮ।
ਵੀਰ ਜੀ, ਇਹ ਵਿਹੜੇ ਚੋਂ ਹੁਣ ਸ਼ੁਰੂ ਹੋਏ ਆ ਬੋਲਣਾ, ਪਹਿਲਾਂ ਤਾਂ ਕੋਈ ਵੀ ਨਹੀਂ ਆਇਆ ਮੇਰੇ ਕੋਲ।
ਠੀਕ ਹੈ ਜੀ।
ਪਤਾ ਕਿਆ, ਮੈਂ ਕਹਿੰਦਾ ਠੀਕ ਹੈ, ਮੈਂ ਗਲਤ ਹੋਊਂਗਾ, ਕਿਤੇ ਤਾਂ ਜਾਂਦੇ ਇਹ ਵੀ ਸਰਪੰਚ ਗਲਤ ਕਰ ਰਿਹਾ ਹੈ, ਕੋਈ ਵੀ ਕੋਈ ਗੱਲ ਵੀ ਨਹੀਂ ਹੋਈ।
ਹੂੰ। ਇਹ ਕਹਿੰਦੇ ਅਸੀਂ ਸਾਰੇ ਅਧਿਕਾਰੀਆਂ ਕੋਲ ਜਾਇਆ ਆ, ਬੀਡੀਪੀਓ, ਡੀਸੀ ਮੈਮ।
ਵੀ ਵੀਰ ਜੀ ਸੁਣ ਤਾਂ ਲਓ ਜੀ, ਹੁਣ ਜਾ ਕੇ ਆਏ ਆ ਡੇਢ ਸਾਲ ਬਾਅਦ, ਉਸ ਟਾਈਮ ਤਾਂ ਕੋਈ ਵੀ ਨਹੀਂ ਗਿਆ।
ਇਹ ਸਾਰਾ ਜਿਹੜਾ ਪੰਚਾਇਤੀ ਵੋਟਾਂ ਦੇ ਕਾਰਨ ਹੋ ਰਿਹਾ ਜੀ।
ਵੋਟਾਂ ਕਾਰਨ ਹੋ ਰਿਹਾ ਵੀਰੇ, ਸਰਪੰਚੀ ਦੀਆਂ ਵੋਟਾਂ ਆ ਗਈਆਂ। ਮੈਨੂੰ ਆਇਆ ਤਾਂ ਦੱਸ ਦੋ, ਡੇਢ ਸਾਲ ਪਹਿਲਾਂ ਇੱਕ ਆਪਾਂ ਨੇ ਚੀਜ਼ ਬੰਦ ਕਰਤੀ ਹੋਵੇ, ਉਹ ਮੁੱਦਾ ਹੁਣ ਹੀ ਉੱਠਣਾ ਤਾਂ।
ਹੂੰ ਜੀ।
ਇਹ ਤਾਂ ਤੁਸੀਂ ਵੀ ਸਮਝਦਾਰ ਹੈ। ਮੈਂ ਕਹਿੰਦਾ ਠੀਕ ਹੈ, ਕਿਸੇ ਨੂੰ ਗਲਤ ਲੱਗਦਾ ਤਾਂ ਉਸ ਟਾਈਮ ਹੀ ਰੋਕ ਦਿੰਦੇ ਕਿ ਇੰਨਾ ਗੱਲ ਹੀ ਨਹੀਂ ਸੀ ਵਧਣੀ।
ਜੀ
ਹਾਂਜੀ,
ਜੀ ਜੀ ਧੰਨਵਾਦ ਜੀ ਗੱਲ ਕਰਨ ਲਈ। ਆਪਣਾ ਨਾਮ ਕੀ ਹੈ ਵੀਰ ਜੀ?
ਮੇਰਾ ਜੀ ਹਰਮਨ ਮੋਹਨ ਸਿੰਘ ਹੈ ਵੀਰ ਜੀ।
ਹਰਮਨ ਮੋਹਨ ਸਿੰਘ, ਠੀਕ ਹੈ ਜੀ, ਧੰਨਵਾਦ ਮੋਹਨ ਸਿੰਘ ਜੀ ਗੱਲ ਕਰਨ ਦੇ ਲਈ।
Thank you ਵੀਰ ਜੀ।
ਧੰਨਵਾਦ ਜੀ। ਓਕੇ ਜੀ। ਸੋ ਇਹ ਸਨ ਪਿੰਡ ਦੇ ਜੋ ਸਰਪੰਚ ਰਹਿ ਚੁੱਕੇ ਨੇ। ਇਹਨਾਂ ਦਾ ਕਹਿਣਾ ਹੈ ਕਿ ਇਹ ਮਸਲਾ ਹੈ ਜਿਹੜਾ ਪੰਚਾਇਤੀ ਚੋਣਾਂ ਦੇ ਕਾਰਨ ਹੁਣ ਉੱਠਿਆ, ਪਹਿਲਾਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਸੀ, ਪਰ ਬੀਡੀਪੀਓ ਸਾਹਿਬ ਕਹਿ ਰਹੇ ਨੇ ਕਿ ਇਹ ਹੈ ਜਿਹੜਾ ਗਲਤ ਹੋਇਆ, ਇਹ ਟੋਭਾ ਇਸ ਤਰ੍ਹਾਂ ਬੰਦ ਨਹੀਂ ਹੋ ਸਕਦਾ। ਇਹਦੀ ਜਾਂਚ ਆ ਜਿਹੜੀ ਉਹ ਚੱਲ ਰਹੀ ਆ, ਮਾਮਲਾ ਉੱਚ ਅਧਿਕਾਰੀਆਂ ਦੇ ਧਿਆਨ ਦੇ ਵਿੱਚ ਆ, ਇਸ ਦਾ ਜਲਦੀ ਹੀ ਹੱਲ ਕੱਢਿਆ ਜਾਏਗਾ।